ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਦੇਸ਼ ਵਿਦੇਸ਼ ਪ੍ਰੋਗਰਾਮ ਸ਼ੁਰੂ ਕਰ ਰਿਹਾ। ਅੱਜ ਪਹਿਲਾ ਪ੍ਰੋਗਰਾਮ ਲੈ ਕੇ ਆ ਰਿਹਾ ਦੇਸ਼ ਵਿਦੇਸ਼ ਦਾ।
ਸਤਿ ਸ੍ਰੀ ਅਕਾਲ, ਮੇਰਾ ਨਾਮ ਹੈ ਮਨੀਸ਼। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਦੇਸ਼ ਵਿਦੇਸ਼ ਦੇ ਪ੍ਰੋਗਰਾਮ 'ਚ ਜਿਹੜਾ ਤੁਹਾਡਾ ਪਹਿਲਾ ਪ੍ਰੋਗਰਾਮ ਹੈ, ਤੁਸੀਂ ਮੈਨੂੰ ਸੱਦਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਡੇ ਨਾਲ ਨੇ ਮਨੀਸ਼ ਰਾਣਾ ਤੇ ਇਹ ਨੇ ਹਿਮਾਚਲ ਪ੍ਰਦੇਸ਼ ਤੋਂ। ਤੇ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਭਾਜੀ, ਆਪਾਂ ਗੱਲ ਕਰਨ ਲੱਗੇ ਹਾਂ ਅੱਜ ਰਮਾਨੀਆ ਬਾਰੇ। ਤੁਹਾਡਾ ਸਫ਼ਰ ਕਿਵੇਂ ਰਿਹਾ, ਤੁਸੀਂ ਕਦੋਂ ਰਮਾਨੀਆ ਆਏ ਤੇ ਕਿਵੇਂ ਆਏ, ਇਹ ਸਾਡੇ ਨਾਲ ਸਾਂਝਾ ਕਰੋ। ਤੇ ਆਪਾਂ ਦੱਸਣਾ ਚਾਹੁੰਦੇ ਹਾਂ ਸਾਰਿਆਂ ਨੂੰ ਵੀ ਲੋਕ ਕੈਨੇਡਾ ਬਾਰੇ ਵੀ ਜਾਣਦੇ ਨੇ, ਆਸਟ੍ਰੇਲੀਆ ਬਾਰੇ ਵੀ ਜਾਣਦੇ ਨੇ ਤੇ ਨਿਊਜ਼ੀਲੈਂਡ ਬਾਰੇ ਵੀ ਸਾਰਿਆਂ ਨੂੰ ਪਤਾ ਹੀ ਹੈ, ਇੰਗਲੈਂਡ ਬਾਰੇ ਵੀ ਅੱਜ ਕੱਲ੍ਹ ਸਾਰੇ ਗੱਲ ਕਰਦੇ ਨੇ। ਸਾਰੇ ਦੇਸ਼ਾਂ 'ਚ ਪੰਜਾਬੀ ਬਹੁਤ ਗਿਣਤੀ 'ਚ ਬੈਠੇ ਨੇ, ਪਰ ਕਈ ਦੇਸ਼ ਇਹੋ ਜਿਹੇ ਨੇ ਜਿਨ੍ਹਾਂ 'ਚ ਪੰਜਾਬੀ ਬਹੁਤ ਘੱਟ ਗਿਣਤੀ 'ਚ ਤੇ ਬਹੁਤ ਘੱਟ ਪਤਾ ਪੰਜਾਬ 'ਚ ਇਹਨਾਂ ਦੇਸ਼ਾਂ ਬਾਰੇ। ਤੇ ਜਿਹੜਾ ਰਮਾਨੀਆ ਦੇਸ਼ ਆ, ਇਹਦੇ ਵਿੱਚ ਵੀ ਬਹੁਤ ਪੰਜਾਬੀ ਨੇ, ਬਟ ਬਹੁਤੇ ਲੋਕਾਂ ਨੂੰ ਪਤਾ ਨਹੀਂ। ਤੇ ਅੱਜ ਆਪਾਂ ਗੱਲ ਕਰਦੇ ਹਾਂ ਰਮਾਨੀਆ ਬਾਰੇ ਤੇ ਤੁਹਾਡਾ ਕਿਵੇਂ ਐਕਸਪੀਰੀਅੰਸ ਰਿਹਾ, ਤੁਹਾਨੂੰ 2 ਸਾਲ ਹੋ ਗਏ ਰਮਾਨੀਆ ਪਹੁੰਚਿਆਂ ਨੂੰ, ਤੇ ਤੁਸੀਂ ਸਾਡੇ ਨਾਲ ਸਾਂਝਾ ਕਰੋ।
ਸਭ ਤੋਂ ਪਹਿਲਾਂ ਜੀ ਮੈਂ ਆਇਆ ਥਾ ਰੋਮਾਨੀਆ 2022 'ਚ ਅਤੇ ਮੈਂ ਆਇਆ ਥਾ ਏਜੰਟ ਥਰੂ ਅਤੇ ਮੈਂ ਇੰਟਰਵਿਊਆਂ ਦਿੱਤੀਆਂ। ਜਿਹੜਾ ਕੰਮ ਮੈਂ ਇੰਡੀਆ ਕਰਦਾ ਸੀਗਾ, ਉਹੀ ਕੰਮ 'ਚ ਮੈਂ ਅੱਗੇ ਰੋਮਾਨੀਆ ਆਇਆ। ਮੈਂ ਇੰਡੀਆ ਕਰਦਾ CNC operator ਦਾ ਕੰਮ ਅਤੇ ਉਹੀ ਕੰਮ 'ਚ ਮੈਂ ਰੋਮਾਨੀਆ ਆਇਆ ਥਾ।
ਠੀਕ ਹੈ। ਤੇ ਮਤਲਬ ਤੁਸੀਂ ਏਜੰਟ ਥਰੂ ਆਏ ਹੋ ਜਾਂ ਤੁਸੀਂ ਆਪ ਅਪਲਾਈ ਕੀਤਾ?
Agent through.
Agent through ਆਏ ਹੋ ਤੁਸੀਂ?
ਹਾਂਜੀ।
ਤੇ ਇਹਦਾ ਕੀ ਪ੍ਰੋਸੈਸ ਸੀਗਾ, ਕਿਵੇਂ ਤੁਸੀਂ ਪਹੁੰਚੇ ਉਹਨਾਂ ਕੋਲ ਤੇ ਕਿਵੇਂ ਉਹਨਾਂ ਨੇ ਤੁਹਾਡੀ ਫਾਈਲ ਤਿਆਰ ਕੀਤੀ, ਜਾਂ ਕਿਵੇਂ ਵੀ ਮਤਲਬ ਤੁਸੀਂ ਕੋਈ ਤਿਆਰੀ ਕਰਵਾਈ ਤੁਹਾਨੂੰ, ਜਾਂ ਕੋਈ ਡਾਕੂਮੈਂਟ ਕਿਹੜੇ ਕਿਹੜੇ ਤੁਹਾਨੂੰ ਇਕੱਠੇ ਕਰਨ ਨੂੰ ਕਿਹਾ ਉਹਨਾਂ ਨੇ?
ਪਹਿਲਾਂ ਤਾਂ ਆਪਾਂ ਏਜੰਟ ਲੱਭਿਆ, ਕੋਈ ਆਪਣਾ ਰਿਲੇਟਿਵ ਥਾ, ਉਹਦੇ ਅੱਗੇ ਉਹਨਾਂ ਏਜੰਟ ਟੋਲਿਆ ਅਤੇ ਆਪਣੇ ਕੰਮ 'ਚ ਆਪਾਂ ਉਹਨੂੰ ਕਿਹਾ ਵੀ ਜੋ ਅਸੀਂ ਕੰਮ ਕਰਦੇ, ਅਸੀਂ ਉਹੀ ਕੰਮ 'ਚ ਜਾਣਾ ਚਾਹੁੰਦੇ ਹਾਂ।
ਠੀਕ ਹੈ।
ਅਤੇ ਉਹਨੇ ਸਾਡੀਆਂ ਇੰਟਰਵਿਊਆਂ ਕਰਵਾਈਆਂ ਦੋ ਤਿੰਨ ਅਤੇ ਆਪਾਂ ਇੰਟਰਵਿਊ ਕਲੀਅਰ ਕੀਤੀਆਂ।
ਹਾਂਜੀ,
ਫਿਰ ਉਹਦੇ ਬਾਅਦ ਅੱਗੇ ਸਾਡਾ ਪ੍ਰੋਸੈਸ ਚੱਲਿਆ, ਸਾਡਾ ਵਰਕ ਪਰਮਿਟ ਆਇਆ, ਫਿਰ ਉਹਦੇ ਬਾਅਦ ਸਾਡਾ ਵੀਜ਼ਾ ਆ ਗਿਆ।
ਠੀਕ ਹੈ।
ਇਹ ਇਵੇਂ ਸਾਡਾ ਪ੍ਰੋਸੈਸ ਚੱਲਿਆ।
ਤੁਹਾਡਾ ਪ੍ਰੋਸੈਸ ਕਿੰਨਾ ਟਾਈਮ ਚੱਲਿਆ ਤੇ ਕਿੰਨੇ ਟਾਈਮ 'ਚ ਤੁਹਾਨੂੰ ਵੀਜ਼ਾ ਮਿਲ ਗਿਆ ਸੀ?
ਸਾਡਾ ਟੋਟਲ ਫਲਾਈਟ ਹੋਣੇ ਤੱਕ 1.5 ਸਾਲ ਦਾ ਟਾਈਮ ਲੱਗ ਗਿਆ।
1.5 ਸਾਲ ਲੱਗ ਗਿਆ ਤੁਹਾਨੂੰ, ਯਾਨੀ ਕਿ ਜਿੱਦਣ ਤੁਸੀਂ ਏਜੰਟ ਕੋਲ ਗਏ ਉਦੋਂ ਤੁਹਾਡੀ ਫਲਾਈਟ ਹੋਣ ਤੱਕ 1.5 ਸਾਲ ਦਾ ਇੰਤਜ਼ਾਰ ਤੁਹਾਨੂੰ ਕਰਨਾ ਪਿਆ।
ਡੇਢ ਸਾਲ, 1.5 ਸਾਲ ਦਾ ਇੰਤਜ਼ਾਰ।
ਤੇ ਇਹਦਾ ਪ੍ਰੋਸੈਸ ਕਿਵੇਂ ਹੁੰਦਾ ਵੀ ਪਹਿਲਾਂ ਕੋਈ ਜਿਵੇਂ ਆਪਾਂ ਹੋਰ ਦੇਸ਼ਾਂ ਦੀ ਗੱਲ ਕਰੀਏ ਤਾਂ ਉਹਨਾਂ 'ਚ ਪਹਿਲਾਂ ਆਫਰ ਲੈਟਰ ਆਉਂਦੀ ਹੈ, ਇੱਥੇ ਵੀ ਪਹਿਲਾਂ ਤੁਹਾਨੂੰ ਆਫਰ ਲੈਟਰ ਮਿਲੀ ਹੈ?
ਹਾਂ, ਪਹਿਲੇ ਆਫਰ ਲੈਟਰ ਆਉਂਦੀ, ਇੰਟਰਵਿਊ ਤੋਂ ਬਾਅਦ ਤੁਹਾਨੂੰ ਆਫਰ ਲੈਟਰ ਆਊਗੀ, ਫਿਰ ਆਫਰ ਲੈਟਰ ਦੇ ਬਾਅਦ ਏਜੰਟ ਕੁਛ ਪੈਸੇ ਲੈਂਦਾ ਹੈਗਾ, ਫਿਰ ਉਹ ਬਾਅਦ ਤੁਹਾਡਾ ਵਰਕ ਪਰਮਿਟ ਆਉਂਦਾ ਆਫਰ ਲੈਟਰ ਦੇ 5-6 ਮਹੀਨੇ ਬਾਅਦ।
5-6 ਮਹੀਨੇ ਬਾਅਦ ਵਰਕ ਪਰਮਿਟ ਆਉਂਦਾ।
ਹਾਂ, ਫਿਰ ਵਰਕ ਪਰਮਿਟ ਦੇ ਬਾਅਦ ਸਾਡੀ ਅੰਬੈਸੀ 'ਚ ਫਾਈਲ ਜਾਂਦੀ ਹੈਗੀ ਅਤੇ ਉਹਦੇ ਸਟੈਂਪਿੰਗ ਹੋਣ ਨੂੰ ਫਿਰ 6-7 ਮਹੀਨੇ ਲੱਗ ਜਾਂਦੇ ਹੈਗੇ ਵੀਜ਼ਾ ਆਉਣੇ ਨੂੰ, ਵਰਕ ਪਰਮਿਟ ਤੋਂ ਬਾਅਦ।
ਠੀਕ ਹੈ। ਵਰਕ ਪਰਮਿਟ ਤੋਂ ਬਾਅਦ ਫਿਰ 6 ਮਹੀਨੇ ਸਟੈਂਪ ਹੋਣ ਲੱਗ ਜਾਂਦਾ, ਪਾਸਪੋਰਟ 'ਤੇ ਸਟੈਂਪ ਹੋ ਕੇ ਆਉਂਦਾ ਵੀਜ਼ਾ।
ਲੱਗ ਜਾਂਦੇ ਹੈ। ਹਾਂਜੀ।
ਠੀਕ ਹੈ। ਅਤੇ ਮਤਲਬ ਤੁਹਾਨੂੰ ਟੋਟਲ ਕਿੰਨੇ ਖਰਚਾ ਆ ਗਿਆ ਸੀ ਤੁਹਾਡਾ, ਮਤਲਬ ਜਦੋਂ ਤੁਸੀਂ ਫਾਈਲ ਸ਼ੁਰੂ ਕੀਤੀ ਅਤੇ ਐਂਡ ਤੱਕ, ਅਤੇ ਕਿਵੇਂ ਕਿਵੇਂ ਤੁਸੀਂ ਪੈਸੇ ਦਿੱਤੇ ਜਾਂ ਇਕੱਠੇ ਦਿੱਤੇ, ਕਿਵੇਂ ਤੁਸੀਂ ਪੇਮੈਂਟ ਕੀਤੀ ਸੀ ਅਤੇ ਕਦੋਂ, ਕੀ ਹਿਸਾਬ?
ਟੋਟਲ 3 ਲੱਖ ਰੁਪਈਆ ਖਰਚਾ ਆ ਗਿਆ ਥਾ।
ਠੀਕ
ਮਤਲਬ ਪਹਿਲਾਂ ਓਫਰ ਲੈਟਰ ਆਉਂਦਾ, ਉਹ 'ਤੇ ਲੈਂਦੇ ਏਜੰਟ ਕੁਛ ਪੈਸੇ, ਫਿਰ ਉਹਦੇ ਬਾਅਦ ਵਰਕ ਪਰਮਿਟ ਆਉਂਦਾ, ਫਿਰ 50,000 ਲੈਂਦੇ ਹੈਗੇ ਅਤੇ ਉਹਦੇ ਬਾਅਦ ਜਿੱਲੇ ਤੁਹਾਡਾ ਵੀਜ਼ਾ ਸਟੈਂਪ ਹੋ ਜਾਣਾ, ਤੁਹਾਡੀ ਫਲਾਈਟ ਟਿਕਟ ਟੁਕਟ ਸਭ ਕੁਛ ਹੋ ਜਾਣਾ ਅਤੇ ਉਹਦੇ ਬਾਅਦ ਤੁਹਾਡੇ ਸਾਰੇ ਪੈਸੇ ਆ ਜੋ ਪੇਮੈਂਟ ਤੁਹਾਡੀ ਹੈਗੀ ਹੈ ਬਣਦੀ ਅਤੇ ਉਹ ਸਾਰੇ ਉਸ ਟਾਈਮ ਦੇ ਦਿੱਤੇ ਜਾਂਦੇ ਉਹਨਾਂ ਨੂੰ, ਏਜੰਟ ਨੂੰ।
ਠੀਕ ਠੀਕ ਹੈ, ਠੀਕ ਹੈ। ਅਤੇ ਮਤਲਬ ਟੋਟਲ ਕਿੰਨੇ ਪੈਸੇ ਕਿਹੜੀ ਕਿਹੜੀ ਸ਼ਿਫਟ ਦੇ ਵਿੱਚ ਦਿੱਤੇ? ਜਿਵੇਂ ਮਤਲਬ ਤੁਸੀਂ ਦੱਸਦੇ ਹੋ 3 ਲੱਖ ਰੁਪਈਆ ਲਾ ਕੇ ਆਏ ਹੋ, ਤਾਂ ਤੁਸੀਂ 3 ਲੱਖ ਕਿਵੇਂ ਕਿਵੇਂ ਦਿੱਤਾ? ਜਿਵੇਂ ਤੁਸੀਂ ਕਹਿੰਦੇ ਹੋ ਵੀ 50,000 ਬਾਅਦ 'ਚ ਦਿੱਤਾ, ਤਾਂ ਪਹਿਲਾਂ ਕਿੰਨੇ ਦਿੱਤੇ ਅਤੇ 50,000 ਕਦੋਂ ਦਿੱਤਾ ਅਤੇ ਉਹ ਤੋਂ ਬਾਅਦ ਇਕੱਠੇ ਕਦੋਂ ਦਿੱਤੇ?
ਫਸਟ ਟਾਈਮ ਓਫਰ ਲੈਟਰ ਆਇਆ ਇੰਟਰਵਿਊ ਤੋਂ ਬਾਅਦ, ਉਸ ਟਾਈਮ ਦਿੱਤਾ 20,000 ਅਤੇ ਉਹਦੇ ਬਾਅਦ 6 ਮਹੀਨੇ ਬਾਅਦ ਆਇਆ ਵਰਕ ਪਰਮਿਟ ਅਤੇ 50,000 ਫਿਰ ਦਿੱਤਾ।
ਠੀਕ।
ਫਿਰ ਉਹਦੇ ਬਾਅਦ ਜਿਹੜਾ ਵੀਜ਼ਾ ਸਟੈਂਪ ਹੋ ਗਿਆ ਪਾਸਪੋਰਟ 'ਤੇ, ਫਿਰ ਉਹ ਤੋਂ ਬਾਅਦ ਸਾਰੀ ਪੇਮੈਂਟ ਕਰ ਦਿੱਤੀ ਗਈ।
50,000, ਫਿਰ ਸਾਰੀ ਪੇਮੈਂਟ ਇੱਕ ਵਾਰੀ 'ਚ ਕਰਤੀ।
ਹਾਂ, ਜੋ 3 ਲੱਖ ਥੀ।
ਠੀਕ। ਅਤੇ ਤੁਸੀਂ ਇਕੱਲੇ ਜਾਣੇ ਆਏ ਸੀ ਜਾਂ ਤੁਹਾਡੇ ਨਾਲ ਕਾਫੀ ਜ਼ਿਆਦਾ?
ਨਹੀਂ, ਮੇਰੇ ਨਾਲ ਆਏ ਥੇ 11-12 ਮੁੰਡੇ ਥੇ ਅਸੀਂ।
ਠੀਕ।
ਹਾਂ।
ਕੋਈ ਏਜੰਟ ਦੇ ਥਰੂ ਤੁਹਾਨੂੰ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਵੀ ਕੋਈ ਜਿਹੜਾ ਉੱਥੇ ਕੰਮ ਆ ਉਹਦੇ ਬਾਰੇ ਤੁਹਾਨੂੰ ਦੱਸਿਆ ਗਿਆ ਹੋਵੇ, ਜਾਂ ਸਿਰਫ ਤੁਸੀਂ ਗਏ ਅਤੇ ਫਾਈਲ ਲਾ ਦਿੱਤੀ ਅਤੇ ਤੁਹਾਡਾ ਕੰਮ ਹੋ ਗਿਆ?
ਇਹ ਟ੍ਰੇਨਿੰਗ ਟਰੂਨਿੰਗ ਤਾਂ ਇੰਨੀ ਕੁਛ ਖਾਸ ਏਜੰਟ ਦੱਸਦੇ ਨਹੀਂ ਹੈਗੇ, ਉਹ ਤਾਂ ਬਸ ਇਹੀ ਦੱਸਦੇ ਕਿ ਬਸ ਉਹ ਕੰਮ ਹੋਊਗਾ, ਤੁਹਾਨੂੰ ਇੰਨੇ ਪੈਸੇ ਮਿਲਣਗੇ ਉੱਥੇ ਜਾ ਕੇ ਅਤੇ ਤੁਹਾਡੀ ਇੱਦਾਂ ਦੀ ਰਿਹਾਇਸ਼ ਹੋਊਗੀ, ਜ਼ਿਆਦਾ ਕੁਛ ਟ੍ਰੇਨਿੰਗ ਨਹੀਂ ਦਿੱਤੀ ਜਾਂਦੀ ਹੈਗੀ।
ਠੀਕ ਹੈ। ਹਾਂਜੀ, ਟ੍ਰੇਨਿੰਗ ਨਹੀਂ ਦਿੱਤੀ ਜਾਂਦੀ। ਅਤੇ ਮਤਲਬ ਜਦੋਂ ਤੁਸੀਂ ਫਾਈਲ ਅਪਲਾਈ ਕੀਤੀ ਜਾਂ ਜਿੰਨਾ ਟਾਈਮ ਤੁਹਾਡਾ ਵੀਜ਼ਾ ਆਉਣ ਨੂੰ ਲੱਗ ਗਿਆ, ਤਾਂ ਉਹਨਾਂ ਟਾਈਮ ਤੁਸੀਂ ਆਪਦੇ ਕੰਮ 'ਤੇ ਜਾਂਦੇ ਸੀ ਜਾਂ ਫਾਈਲ ਲਾਉਣ ਤੋਂ ਬਾਅਦ ਤੁਸੀਂ ਆਪਦਾ ਕੰਮ ਜਿਹੜਾ ਇੰਡੀਆ ਕਰਦੇ ਸੀ ਉਹ ਛੱਡਤਾ ਸੀ?
ਨਹੀਂ ਨਹੀਂ, ਕੰਮ 'ਤੇ ਜਾਂਦੇ ਰਹੇ ਅਸੀਂ। ਸਾਨੂੰ ਪਤਾ ਤਾ ਵੀ ਪ੍ਰੋਸੈਸ ਏਜੰਟ ਨੇ ਦੱਸਿਆ ਤਾ ਕਿ ਲੰਬਾ ਟਾਈਮ ਹੈ, ਤੁਸੀਂ ਕੰਮ 'ਤੇ ਜਾਂਦੇ ਰਹੋ, ਕਿ ਇੱਦਾਂ ਵੀ ਟਾਈਮ ਲੱਗਦਾ ਹੈ ਕੰਮ ਨੂੰ, ਰੋਮਾਨੀਆ ਦੇ ਨੂੰ 1.5 ਸਾਲ ਲੱਗ ਜਾਣਾ ਹੈਗਾ।
ਤੁਸੀਂ ਰੋਮਾਨੀਆ ਕਿਸੇ ਕੰਪਨੀ ਦੇ ਵਿੱਚ ਆਏ ਜਾਂ ਇੰਡੀਵਿਜੂਅਲ ਆਪ 'ਤੇ ਓਪਨ ਵਰਕ ਪਰਮਿਟ 'ਤੇ ਆਏ ਸੀ?
ਨਹੀਂ, ਮੈਂ ਕੰਪਨੀ 'ਚ ਹੀ ਆਇਆ ਥਾ।
ਕੰਪਨੀ ਦੇ ਥਰੂ ਤੁਸੀਂ ਵੀ ਤੁਹਾਡਾ ਵੀਜ਼ਾ ਸੀ।
ਹਾਂਜੀ।
ਅਤੇ ਕੰਪਨੀ ਤੁਹਾਨੂੰ ਕੀ ਕੀ ਪ੍ਰੋਵਾਈਡ ਕਰਦੀ ਹੈ, ਕੀ ਕੀ ਦਿੰਦੀ ਹੈ ਤੁਹਾਨੂੰ ਕੰਪਨੀ, ਸਹੂਲਤਾਂ ਕੀ ਦਿੰਦੀ ਹੈ?
ਕੰਪਨੀ ਰਿਹਾਇਸ਼ ਦਿੰਦੀ ਹੈ। ਕੰਪਨੀ ਰੋਮਾਨੀਆ ਜਿਹੜੀਆਂ ਕੰਪਨੀਆਂ ਸਾਰੀਆਂ ਰਿਹਾਇਸ਼ ਦਿੰਦੀਆਂ ਹੈਗੀਆਂ ਅਤੇ ਜਿਹੜਾ ਖਾਣੇ ਪੀਣੇ ਦਾ ਖਰਚਾ ਉਹ ਦਿੰਦੀਆਂ ਹੈਗੀਆਂ, ਪਰ ਡੇ ਦੇ ਹਿਸਾਬ ਨਾਲ ਖਾਣੇ ਪੀਣੇ ਦਾ ਖਰਚਾ ਤੁਹਾਨੂੰ ਦਿੰਦੀਆਂ ਕੰਪਨੀਆਂ।
ਪਰ ਡੇ ਦੇ ਹਿਸਾਬ ਨਾਲ ਖਰਚਾ ਦਿੰਦੀ ਹੈ।
ਹਾਂ, ਜਿੱਦਾਂ 25-30 ਲੀ ਸ਼ਾਇਦ ਇੰਨਾ ਕੁ ਰੇਟ ਚੱਲ ਰਿਹਾ ਇਸ ਟਾਈਮ ਇੱਕ ਦਿਨ ਦਾ।
ਇੱਕ ਦਿਨ ਦਾ?
ਇੱਕ ਦਿਨ ਦਾ, ਉਹ ਵੀ ਉਹਦਾ ਮਿਲਦਾ ਹੈਗਾ, ਛੁੱਟੀ ਦੇ ਤੁਹਾਨੂੰ ਪੈਸੇ ਨਹੀਂ ਮਿਲਦੇ ਹੈਗੇ ਉਹ 'ਚ, ਜਿਹੜੇ ਤੁਹਾਡਾ ਵਰਕਿੰਗ ਡੇ ਲੱਗੂਗਾ ਨਾ।
ਠੀਕ। ਮਤਲਬ ਵਰਕਿੰਗ ਡੇ ਦੇ ਪੈਸੇ ਨਹੀਂ, ਛੁੱਟੀ ਦੇ ਪੈਸੇ ਨਹੀਂ ਤੁਹਾਨੂੰ ਮਿਲਣੇ,
ਹਾਂ, ਉਹਦੇ ਰੋਟੀ ਦੇ ਥੋੜ੍ਹੇ ਪੈਸੇ ਤੁਹਾਨੂੰ ਵਰਕਿੰਗ ਡੇ ਦੇ ਹੀ ਮਿਲੂਗੇ।
ਵਰਕਿੰਗ ਡੇ ਦੇ ਪੈਸੇ ਮਿਲਣੇ। ਠੀਕ। ਤੁਸੀਂ ਕਿਹੜੇ ਕੰਮ ਦੇ ਵਿੱਚ ਆਏ ਸੀਗੇ?
ਮੈਂ CNC operator.
CNC operator ਬਾਰੇ ਦੱਸੋਗੇ ਕੁਛ?
ਇਹ CNC operator ਜਿੱਦਾਂ ਵੀ ਸਪੇਅਰ ਪਾਰਟ ਬਣਦੇ ਹੈਗੇ ਕੋਈ ਵੀ ਗੱਡੀਆਂ ਦੇ ਜਾਂ ਫਿਰ ਟਰੈਕਟਰਾਂ ਦੇ, ਉਹ ਮਸ਼ੀਨਾਂ ਹੁੰਦੀਆਂ, ਉਹ ਓਪਰੇਟ ਕਰਦਾ ਥਾ ਮੈਂ।
ਉਹ ਤੁਸੀਂ ਉਹਦੇ ਵਿੱਚ ਆਏ ਹੋ।
ਹਾਂਜੀ।
ਜਿਵੇਂ ਕਿ ਹੁਣ ਆਪਾਂ ਨੂੰ ਕਈ ਮੁੰਡੇ ਮਿਲਦੇ ਆ ਜਾਂ ਕਈਆਂ ਦੀ ਆਪਾਂ ਨੂੰ ਕਾਲ ਵੀ ਆਈ ਆ ਜਾਂ ਆਪਾਂ ਗੱਲ ਵੀ ਕੀਤੀ ਆ, ਜਿਵੇਂ ਤੁਸੀਂ ਖੁਦ ਰੋਮਾਨੀਆ ਰਹਿ ਕੇ ਆਏ ਹੋ ਅਤੇ ਦੇਖਿਆ ਹੋਣਾ ਤੁਸੀਂ ਲੋਕ ਕੰਸਟਰਕਸ਼ਨ ਦੇ ਕੰਮ 'ਚ ਜਾ ਰਹੇ ਨੇ ਅਤੇ ਲੋਕ ਫੂਡ ਪੈਕਿੰਗ ਦੇ ਕੰਮ 'ਚ ਜਾ ਰਹੇ ਨੇ ਅਤੇ ਕਲੀਨਿੰਗ ਦੇ ਕੰਮ 'ਚ ਵੀ ਕਈ ਜੋਬਾਂ ਰੋਮਾਨੀਆ ਦੇ ਵਿੱਚ ਹੈਗੀਆਂ ਨੇ।
ਹਾਂਜੀ ਹਾਂਜੀ। ਹੈਗੀਆਂ।
ਅਤੇ ਤੁਹਾਨੂੰ ਕੀ ਲੱਗਦਾ ਵੀ ਸਾਰੀਆਂ ਜੋਬਾਂ ਸੇਮ ਨੇ, ਜਿਵੇਂ ਵੀ ਮਤਲਬ ਉੱਥੇ ਜਿਹੜਾ ਫੂਡ ਅਤੇ ਪੈਸੇ ਮਿਲਦੇ ਨੇ ਜਾਂ ਰਹਿਣ ਦਾ ਫੈਸਿਲਿਟੀ ਦਿੰਦੇ ਨੇ ਜਿਹੜੇ, ਉਹ ਸਾਰਿਆਂ ਨੂੰ ਸੇਮ ਹੀ ਮਿਲਦੀ ਹੈ ਜਾਂ ਸਿਰਫ ਤੁਹਾਡੇ ਕੰਮ 'ਚ ਸੀ?
ਨਹੀਂ, ਸੇਮ ਨਹੀਂ, ਵੱਖਰੇ ਵੱਖਰੇ ਆ ਕੰਪਨੀਆਂ ਦੇ ਹਿਸਾਬ 'ਤੇ। ਕਈ ਕੰਪਨੀਆਂ ਅੱਛੀਆਂ ਜੋ ਬਹੁਤ ਵਰਕਰ ਦੀ ਮਨੋ ਬਹੁਤ ਵਧੀਆ ਰੱਖਦੀਆਂ, ਕਈ ਕੰਪਨੀਆਂ ਕੰਟਰੈਕਸ਼ਨ ਦੀਆਂ ਕੰਪਨੀਆਂ ਹੋ ਗਈਆਂ ਜਿੱਦਾਂ, ਅਤੇ ਇਹ ਤਾਂ ਬਹੁਤ ਜ਼ਿਆਦਾ ਮਤਲਬ ਵਧੀਆ ਰਿਹਾਇਸ਼ ਨਹੀਂ ਹੁੰਦੀ ਹੈਗੀ ਕੰਟਰੈਕਸ਼ਨ ਦੀ ਕੰਪਨੀਆਂ 'ਚ, ਇੱਕ ਟੈਂਪਰੇਰੀ ਰਿਹਾਇਸ਼ ਹੁੰਦੀ ਹੈਗੀ ਇਹਨਾਂ ਦੀ।
ਤੁਹਾਡੀ ਰਿਹਾਇਸ਼ ਕਿਵੇਂ ਸੀ? ਤੁਸੀਂ ਕਾਹਦੇ ਵਿੱਚ, ਕੋਈ ਤੁਹਾਨੂੰ ਫਲੈਟ ਦਿੱਤੇ ਹੋਏ ਸੀ ਜਾਂ ਤੁਸੀਂ ਕਿਵੇਂ ਰਹਿੰਦੇ ਸੀ, ਕਾਹਦੇ ਵਿੱਚ ਰਹਿੰਦੇ ਸੀ?
ਸਾਡੀ ਰਿਹਾਇਸ਼ ਭਾਅ ਜੀ ਕੰਟੇਨਰ 'ਚ ਥੀ। ਇੱਕ ਲੋਹੇ ਦੇ ਬੋਕਸ ਹੁੰਦੇ ਹੈਗੇ, ਉਹਦੇ ਇੱਕ ਬੋਕਸ 'ਚ ਅਸੀਂ ਚਾਰ ਜਣੇ ਰਹਿੰਦੇ ਸੀਗੇ।
ਇੱਕ ਬਾਕਸ ਦੇ ਵਿੱਚ ਚਾਰ ਜਣੇ, ਵਾਸ਼ਰੂਮ ਅਟੈਚ ਸੀ।
ਹਾਂ, ਵਿੱਚ ਵਾਸ਼ਰੂਮ ਅਟੈਚ ਸੀਗਾ ਅਤੇ ਜਿਹੜਾ ਕਿਚਨ ਥਾ ਉਹ ਕੰਪਲਸਰੀ ਥਾ, 11 ਬੰਦਿਆਂ ਨੂੰ ਇੱਕੋ ਕਿਚਨ ਥਾ।
ਮਤਲਬ ਤੁਸੀਂ ਦੱਸੋਗੇ ਵੀ 11 ਬੰਦਿਆਂ ਨੂੰ ਇੱਕ ਕਿਚਨ 'ਚ।
ਹਾਂਜੀ,
ਅਤੇ ਜਿਹੜਾ ਤੁਹਾਡਾ ਮਤਲਬ ਤੁਸੀਂ ਕੰਟੇਨਰ ਦੱਸਦੇ ਹੋ ਕੀ ਸਾਈਜ਼ ਦਾ ਹੋਊਗਾ? ਵੀ ਜਿਵੇਂ ਆਪਣੇ 12 ਬਾਈ 12 ਦਾ ਕਮਰਾ ਹੁੰਦਾ, ਉਹ ਉਸ ਤਰ੍ਹਾਂ ਜਾਂ ਉਸ ਤੋਂ ਛੋਟਾ?
ਉਹ ਛੋਟਾ ਹੀ ਹੋਇਆ।
ਛੋਟਾ ਹੀ।
ਹਾਂ, ਜ਼ਿਆਦਾ ਡਬਲ ਬੈੱਡ ਹੁੰਦੇ, ਇੱਕ ਉੱਪਰ ਬੈੱਡ, ਇਹ ਦੂਸਰੇ ਬੈੱਡ ਇੱਦਾਂ ਤਾਂ।
ਠੀਕ।
ਹਾਂ,
ਤੁਹਾਨੂੰ ਮਤਲਬ ਵਾਈਫਾਈ ਜਾਂ ਤੁਹਾਨੂੰ ਕੋਈ ਨੈਟਵਰਕ ਸਹੂਲਤ ਉੱਥੇ ਦਿੱਤੀ ਜਾਂਦੀ?
ਵਾਈਫਾਈ ਹੈਗਾ, ਵਾਈਫਾਈ ਦਿੰਦੇ ਆ ਜ਼ਿਆਦਾ।
ਵਾਈਫਾਈ ਦਿੰਦੇ ਨੇ? ਹਰੇਕ ਕੰਪਨੀ ਦਿੰਦੀ ਹੈ ਜਾਂ ਸਿਰਫ ਤੁਹਾਡੀ
ਕੁਛ ਕੰਪਨੀਆਂ ਦਿੰਦੀਆਂ, ਜਿਹੜੇ ਮਤਲਬ ਫਲਾਈਟਾਂ ਫਲੂਈਟਾਂ 'ਚ ਰਿਹਾਇਸ਼ ਹੁੰਦੀ ਉਹ ਕੰਪਨੀਆਂ ਨਹੀਂ ਦਿੰਦੀਆਂ ਹੈਗੀਆਂ। ਜਿਹੜੇ ਕੰਟੇਨਰ ਹੁੰਦੇ ਬੋਕਸ, ਉਹਦੇ ਉੱਥੇ ਜ਼ਿਆਦਾ ਕਰਕੇ ਹੁੰਦੇ ਆ ਵਾਈਫਾਈ।
ਉਹ ਕੰਪਨੀ? ਠੀਕ ਹੈ। ਅਤੇ ਰੋਟੀ ਦੇ ਜਿਹੜੇ ਪੈਸੇ ਨੇ ਤੁਹਾਨੂੰ ਹਫ਼ਤੇ ਲਈ ਹਫ਼ਤਾ ਜਾਂ ਹਫ਼ਤੇ ਦਿੰਦੇ ਆ ਜਾਂ ਫਿਰ ਤੁਹਾਨੂੰ ਪਰ ਡੇ ਦੇ ਹਿਸਾਬ ਨਾਲ ਪੂਰੇ ਮਹੀਨੇ ਦੇ ਇਕੱਠੇ ਦਿੰਦੇ ਨੇ?
ਮਹੀਨੇ ਦੇ ਦਿੰਦੇ ਹੈਗੇ, ਜਿਵੇਂ ਤਨਖਾਹ ਪੈਂਦੀ ਹੈਗੀ ਉਹ 'ਤੇ ਇੱਕ ਦੋ ਦਿਨ ਪਹਿਲੇ ਰੋਟੀ ਦੇ ਪੈਸੇ ਪੈ ਜਾਂਦੇ ਹੈਗੇ।
ਮਹੀਨੇ ਦੇ ਪੈਸੇ ਇਕੱਠੇ, ਉਹ ਤੋਂ ਇੱਕ ਦਿਨ ਦੋ ਦਿਨ ਪਹਿਲਾਂ ਰੋਟੀ ਦੇ ਪੈਸੇ ਮਿਲਦੇ।
ਹਾਂਜੀ,
ਅਤੇ ਫੂਡ ਚੈਨ ਕਿਵੇਂ ਰਮਾਨੀ, ਮਤਲਬ ਫੂਡ ਇੰਡੀਅਨ ਫੂਡ ਮਿਲ ਜਾਂਦਾ ਉੱਥੇ ਈਜ਼ੀਲੀ?
ਮਿਲ ਜਾਂਦਾ ਹੈਗਾ, ਪਰ ਕਿਤੇ ਦੁਕਾਨਾਂ ਦੂਰ ਦੂਰ ਹੈ ਅਤੇ ਐਵੇਂ ਨਹੀਂ ਸਾਰੇ ਨਹੀਂ ਮਿਲਦਾ ਹੈਗਾ, ਮਤਲਬ ਬਹੁਤ ਦੂਰ ਦੂਰ ਹੈ ਜਿਹੜੀ ਇੰਡੀਅਨ ਫੂਡ ਦੀਆਂ ਦੁਕਾਨਾਂ ਹੈਗੀਆਂ।
ਇੰਡੀਅਨ ਫੂਡ ਦੀ ਦੁਕਾਨ ਮੇਨ ਮਾਰਕੀਟਾਂ ਕਿਹੜੀਆਂ ਨੇ ਉੱਥੇ, ਨਾਂ ਦੱਸੋਗੇ?
ਹਾਂ, ਇੰਡੀਅਨ ਮਾਰਕੀਟ, ਹਾਂ, ਅਤੇ ਬੁਕਾਰੈਸਟ ਹੈ ਇੰਡੀਅਨ ਮਾਰਕੀਟ ਉਬਰ 'ਤੇ।
ਇੰਡੀਅਨ ਮਾਰਕੀਟ ਕਿੱਥੇ ਕਿੱਥੇ ਨੇ ਉੱਥੇ? ਬੁਕਾਰੈਸਟ ਰਮਾਨੀਆ ਦੀ ਰਾਜਧਾਨੀ ਹੈ ਨਾ, ਕੈਪੀਟਲ
ਹਾਂ, ਜਿਹੜਾ ਕੈਪੀਟਲ ਹੈ, ਅਤੇ ਉੱਥੇ ਇੱਕ ਮਾਰਕੀਟ ਹੈ ਉਬਰ, ਉੱਥੇ ਹਾਂ ਉੱਥੇ ਏਸ਼ੀਅਨ ਦੁਕਾਨਾਂ ਹੈ, ਤਿੰਨ ਦੁਕਾਨਾਂ ਹੈ ਉੱਥੇ।
ਉਬਰ।
ਉੱਥੇ ਈਜੀ ਮਿਲ ਜਾਂਦਾ ਹੈਗਾ ਸਾਰਾ, ਮਤਲਬ ਇੰਡੀਅਨ ਜੋ ਵੀ ਤੁਸੀਂ ਲੈਣਾ ਚਾਹੁੰਦੇ, ਮਸਾਲੇ ਐਰਾ ਵਗੈਰਾ ਸਭ ਕੁਛ ਮਿਲ ਜਾਂਦਾ ਉੱਥੇ।
ਹਾਂਜੀ, ਠੀਕ। ਅਤੇ ਜਿਵੇਂ ਆਪਾਂ ਜਾਣਦੇ ਹਾਂ ਉੱਥੇ ਇੱਕ ਕਚਰਾ ਮਾਰਕੀਟ ਨਾਂ ਰੱਖਿਆ ਮਤਲਬ ਇੰਡੀਅਨਸ ਨੇ ਉਹਨੂੰ, ਅਤੇ ਕਚਰਾ ਮਾਰਕੀਟ 'ਚ ਲੋਕ ਜਾਂਦੇ ਨੇ ਉੱਥੇ। ਮੈਂ ਸੁਣਿਆ ਕਾਫੀ ਉੱਥੇ ਸਮਾਨ ਈਜ਼ੀਲੀ ਅਤੇ ਬਹੁਤ ਸਸਤੇ ਰੇਟਾਂ 'ਤੇ ਸਮਾਨ ਮਿਲ ਜਾਂਦਾ, ਜਿਵੇਂ ਕੱਪੜੇ ਹੋ ਗਏ, ਭਾਂਡੇ ਹੋ ਗਏ ਜਾਂ ਕੁਛ ਵੀ ਇਹੋ ਜਿਹਾ ਹੈ ਨਾ।
ਹਾਂ, ਉੱਥੇ ਵੀ ਮਿਲ ਜਾਂਦਾ ਹੈਗਾ, ਮਿਲ ਜਾਂਦਾ ਹੈਗਾ ਉੱਥੇ ਵੀ।
ਉਹ ਆਪਣਾ ਪਿਆਤਾ ਓਨਰੀ ਤੋਂ ਟਰੰਪ ਜਾਂਦੇ ਨੇ, ਟਰੰਪ ਜਾਂਦੇ, ਹਾਂਜੀ।
ਟਰੰਪ ਹੋ ਜਾਂਦੇ ਉੱਥੇ।
ਅਤੇ ਇੱਕ ਤੁਹਾਡੇ ਨਾਲ ਹੋਰ ਗੱਲ ਕਰਨੀ ਸੀ, ਮਤਲਬ TRC ਬਾਰੇ ਬਹੁਤ ਚਰਚਾ, ਬਹੁਤ ਲੋਕਾਂ ਨੂੰ ਬਹੁਤ ਕਨਫਿਊਜ਼ਨ ਰਹਿੰਦੀ ਹੈ, ਜਿਹੜੇ ਇੰਡੀਆ 'ਚ ਫਾਈਲ ਲਾਉਣਾ ਚਾਹੁੰਦੇ ਨੇ ਜਾਂ ਜਿਹੜੇ ਲਾ ਰਹੇ ਨੇ ਜਾਂ ਜਿਹੜੇ ਰਮਾਨੀਆ ਦੇ ਵਿੱਚ ਹੈਗੇ ਵੀ ਨੇ, ਉਹਨਾਂ ਨੂੰ ਵੀ ਬਹੁਤ ਘੱਟ ਪਤਾ ਵੀ TRC ਕਦੋਂ ਅਪਲਾਈ ਹੁੰਦਾ, ਕਿਵੇਂ ਅਪਲਾਈ ਹੁੰਦਾ, ਕੰਪਨੀਆਂ ਕਰਦੀਆਂ ਜਾਂ ਆਪ ਕਰਨਾ ਪੈਂਦਾ, ਜਾਂ ਕਿੰਨੇ ਪੈਸੇ ਲੱਗਦੇ ਨੇ TRC apply ਕਰਨ ਨੂੰ। ਅਤੇ ਇਹ ਚੀਜ਼ਾਂ ਬਾਰੇ ਬਹੁਤ ਲੋਕਾਂ ਨੂੰ ਕਨਫਿਊਜ਼ਨ ਆ। ਤੁਸੀਂ ਮਤਲਬ ਤੁਸੀਂ ਆਪਦਾ ਐਕਸਪੀਰੀਅੰਸ ਦੱਸੋ, ਤੁਹਾਨੂੰ TRC ਕਿਵੇਂ ਮਿਲਿਆ ਅਤੇ ਤੁਸੀਂ ਕਦੋਂ ਬਣਾਇਆ, ਕੰਪਨੀ ਨੇ ਬਣਾਇਆ ਜਾਂ ਕਿੰਨੇ ਟਾਈਮ 'ਚ ਬਣਿਆ?
TRC ਬਾਰੇ ਕੁਝ ਦੱਸੋ।
ਭਾਅ ਜੀ, ਜਿਹੜਾ ਕੰਪਨੀ TRC card ਹੈ ਨਾ, ਇਹ ਕੰਪਨੀ ਅਪਲਾਈ ਕਰਦੀ ਹੈਗੀ।
ਕੰਪਨੀ ਅਪਲਾਈ ਕਰਦੀ।
ਇਹਦੇ ਟੈਕਸ ਟੁਕਸ ਹੈਗਾ, ਜੋ ਵੀ ਹੈਗਾ ਤੁਹਾਡਾ ਕੰਪਨੀ ਨੇ ਹੀ ਮਤਲਬ ਭਰਨਾ ਹੈਗਾ, ਤੁਸੀਂ ਕੁਛ ਨਹੀਂ ਭਰਨਾ ਹੈਗਾ। ਤੁਹਾਡੀ ਤਨਖਾਹ 'ਚੋਂ ਹੀ ਕੱਟ ਹੋਣਾ ਹੈਗਾ ਜਿਹੜਾ ਟੈਕਸ ਹੁੰਦਾ ਹੈਗਾ।
ਠੀਕ ਹੈ, ਠੀਕ ਹੈ।
ਅਤੇ ਇਹਦਾ ਪ੍ਰੋਸੈਸ ਹੈਗਾ 3 ਤੋਂ 4 ਮਹੀਨੇ ਦੇ ਵਿੱਚ ਵਿੱਚ ਤੁਹਾਡਾ TRC card ਬਣ ਕੇ ਆ ਜਾਂਦਾ ਹੈਗਾ।
ਜਿੱਦਣ ਅਪਲਾਈ ਕਰਦੇ ਆ ਉਦੋਂ 3-4 ਮਹੀਨੇ ਦੇ ਵਿੱਚ।
ਹਾਂ,
ਅਪਲਾਈ ਕਦੋਂ ਕਰਦੀਆਂ ਕੰਪਨੀਆਂ? ਵੀ ਜਦੋਂ ਤੁਸੀਂ ਜਾਂਦੇ ਹੋ ਪਹਿਲੇ ਹਫ਼ਤੇ ਜਾਂ ਮਹੀਨਾ ਜਾਂ 2 ਮਹੀਨੇ, ਜਾਂ ਮੈਂ ਕਈ ਜਣਿਆਂ ਦਾ ਸੁਣਿਆ ਵੀ ਜਿਵੇਂ ਕੰਸਟਰਕਸ਼ਨ ਸਾਈਟ 'ਤੇ ਨੇ ਜਿਹੜੇ, ਉਹ 8-8 ਮਹੀਨੇ ਕੰਪਨੀਆਂ ਉਹਨਾਂ ਦਾ ਅਪਲਾਈ ਹੀ ਨਹੀਂ ਕਰਦੀਆਂ।
ਉਹਦਾ ਜਿਹੜਾ ਟਾਈਮ ਪੀਰੀਅਡ ਹੈ ਕਿ ਉਹ 90 ਦਿਨ ਦੇ ਵਿੱਚ ਵਿੱਚ ਤੁਹਾਡਾ, ਜਦੋਂ ਤੁਸੀਂ ਮਤਲਬ ਰੋਮਾਨੀਆ ਐਂਟਰ ਕਰ ਗਏ, ਉਹਦੇ 90 ਦਿਨ ਦੇ ਵਿੱਚ ਵਿੱਚ ਤੁਹਾਡਾ TRC card apply ਹੋਣਾ ਚਾਹੀਦਾ।
ਐਂਟਰ ਕਰ ਜਾਣੀ ਕਿ ਆਪਾਂ ਆਪਣੇ ਮਾਲਕ ਨੂੰ ਕਹਿ ਸਕਦੇ ਹਾਂ ਜੇ 90 ਦਿਨ ਤੋਂ ਉੱਪਰ ਹੁੰਦੇ ਨੇ ਵੀ ਸਾਡਾ TRC ਤੁਸੀਂ ਅਪਲਾਈ ਕਰੋ।
ਹਾਂ, ਸਹੀ ਹੈ।
ਜੇ ਨਹੀਂ ਕਰਦੇ ਤਾਂ ਆਪਾਂ ਉਹਨਾਂ ਨੂੰ ਦੂਸਰੀ ਵਾਰ ਫਿਰ ਕੰਪਲੇਂਟ ਕਰ ਸਕਦੇ ਹਾਂ ਵੀ ਸਾਡਾ TRC apply ਕਰੋ।
90 ਦਿਨ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਫਿੰਗਰ ਹੈ ਹੋਣੇ ਚਾਹੀਦੇ, ਹੋਣੇ ਚਾਹੀਦੇ।
ਹੋਣੇ ਚਾਹੀਦੇ ਨੇ।
ਉਹਦੇ ਇੱਕ ਮਹੀਨਾ ਬਾਅਦ ਤੁਹਾਡਾ TRC card ਫਿੰਗਰਾਂ 'ਤੇ ਆ ਜਾਂਦਾ ਬਣ ਕੇ।
ਜਿਹੜੀ ਇਹਦੀ ਫੀਸ ਹੁੰਦੀ ਆ ਉਹ ਤੁਸੀਂ ਦੇਣੀ ਹੁੰਦੀ ਹੈ ਜਾਂ ਕੰਪਨੀ ਅਦਾ ਕਰ?
ਕੰਪਨੀ ਦੇ ਦਿੰਦੀ ਫੀਸ, ਕੰਪਨੀ ਦਿੰਦੀ ਹੈ।
ਉਹ ਕੰਪਨੀ ਅਦਾ ਕਰ। ਜਿਹੜੇ ਵਿੱਚ ਕਈ ਜਾਣੇ ਕਹਿੰਦੇ ਆ ਵੀ ਅਸੀਂ ਕੰਪਨੀ ਛੱਡਤੀ, ਜਾਂ ਕਈ ਲੋਕ ਇਲੀਗਲ ਵੀ ਆਉਂਦੇ ਨੇ ਰੋਮਾਨੀਆ ਦੇ ਵਿੱਚ, ਅਤੇ ਉਹ ਕਹਿੰਦੇ ਨੇ ਵੀ ਅਸੀਂ ਆਪਦਾ TRC ਆਪ ਅਪਲਾਈ ਕਰ ਸਕਦੇ ਹਾਂ ਵਕੀਲ ਨੂੰ ਕਰਕੇ ਜਾਂ ਲਾਇਰ ਨੂੰ ਕਹਿ ਕੇ ਕਰ ਸਕਦੇ ਹਾਂ।
ਕਰ ਸਕਦੇ।
ਅਤੇ ਉਹ
ਹਾਂ, ਆਪ ਟੈਕਸ ਭਰਨਾ ਪੈਂਦਾ ਤੁਹਾਡਾ, ਅਪ ਹੋ ਜਾਂਦਾ ਅਪਲਾਈ।
ਠੀਕ। ਜਿਹੜੇ ਰੋਮਾਨੀਆ ਦੇ ਵਿੱਚ ਕੰਪਨੀਆਂ ਛੱਡਣ ਨੂੰ ਕਹਿੰਦੇ ਨੇ, ਜਿਵੇਂ ਮਤਲਬ ਬਹੁਤ ਲੋਕ ਨੇ ਜਿਹੜੇ ਆਪਣੇ ਓਨਰ ਤੋਂ ਖੁਸ਼ ਨਹੀਂ ਹੈਗੇ, ਜਿਵੇਂ ਉਹ ਕਹਿੰਦੇ ਨੇ ਵੀ ਅਸੀਂ ਇਹ ਜੋਬ ਛੱਡ ਕੇ ਦੂਜੀ ਜੋਬ 'ਤੇ ਲੱਗਣਾ, ਤਾਂ ਈਜ਼ੀ ਆ ਉੱਥੇ ਜਾਂ ਕੋਈ ਪੇਪਰਾਂ ਦਾ ਕੋਈ ਰੌਲਾ ਪੈਂਦਾ?
ਈਜ਼ੀ ਹੈ, ਬਟ ਤੁਸੀਂ ਰੋਮਾਨੀਆ ਦੋ ਜੋਬ ਚੇਂਜ ਕਰ ਸਕਦੇ ਹੈਗੇ।
ਦੋ ਜੋਬ ਚੇਂਜ ਕਰ ਸਕਦੇ,
ਉਹ 'ਚ ਤੁਹਾਨੂੰ ਕੰਪਨੀ ਦੀ NOC ਜ਼ਰੂਰੀ ਹੈ, ਜਿਹੜੀ ਕੰਪਨੀ ਤੁਸੀਂ ਕੰਮ ਕਰ ਰਹੇ ਹੈ NOC ਚਾਹੀਦੀ, ਕੁਛ ਦੋ ਪੇਪਰ ਹੋਰ ਹੁੰਦੇ ਹੈਗੇ, ਉਹ ਚਾਹੀਦੇ ਹੈਗੇ।
ਉਹ ਤੋਂ NOC ਲੈਣੀ ਪੈਣੀ ਹੈ। ਠੀਕ ਹੈ।
ਅਤੇ ਉਹ ਜਿਹੜੀ ਕੰਪਨੀ ਤੁਸੀਂ ਜਾਣਾ ਹੈ ਅੱਗੇ, ਉਹ ਪੇਪਰ ਚਾਹੇ, ਉਹ ਕੰਪਨੀ ਪੇਪਰ ਲੈਂਦੀ ਹੈ ਉਹ।
ਉਹ ਪੇਪਰ ਲਊਗੀ, ਫਿਰ ਤੁਹਾਨੂੰ ਉਹ ਜੋਬ ਦਊਗੀ,
ਹਾਂ, ਫਿਰ ਵਰਕ ਪਰਮਿਟ ਅਪਲਾਈ ਕਰੂਗੀ, ਫਿਰ ਉਹ ਤੋਂ ਬਾਅਦ ਤੁਹਾਨੂੰ ਉਹ ਕੰਪਨੀ ਕੰਮ 'ਤੇ ਰੱਖੂਗੀ।
ਕੰਮ 'ਤੇ ਰੱਖੂਗੀ। ਮਤਲਬ ਇਹਦੇ ਲਈ ਕੋਈ ਫਾਰਮ ਵੀ ਜ਼ਰੂਰੀ ਨੇ ਜਾਂ ਮਤਲਬ ਜਿਵੇਂ ਤੁਸੀਂ ਕਿਹਾ ਇੱਕ ਤਾਂ NOC ਚਾਹੀਦੀ ਆ, ਇੱਕ ਲਾਇਰ ਤੋਂ, ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕਚਹਿਰੀਆਂ ਦੇ ਵਿੱਚ ਫਾਰਮ ਡਾਕੂਮੈਂਟ 31 ਜਾਂ 51, ਇਹ ਜ਼ਰੂਰੀ ਨਹੀਂ ਸੀ ਪਹਿਲਾਂ? ਰੋਮਾਨੀਆ ਦੇ ਵਿੱਚ ਜ਼ਰੂਰੀ ਸੀਗੇ ਚੇਂਜ ਕਰਨ ਨੂੰ ਜੋਬ,
ਹੁਣ ਵੀ ਜ਼ਰੂਰੀ ਹੈ ਇਹ, ਹੁਣ ਵੀ ਜ਼ਰੂਰੀ ਹੈ।
ਹੁਣ ਵੀ ਜ਼ਰੂਰੀ ਹੈ।
ਹਰ ਕੋਈ ਬਦਲਾਵ ਨਹੀਂ ਹੋਇਆ ਹੈਗਾ ਇਹਨਾਂ ਡਾਕੂਮੈਂਟ 'ਚ।
ਅਤੇ ਇੱਕ ਜਿਵੇਂ ਤੁਸੀਂ ਕੰਮ 'ਤੇ ਜਾਂਦੇ ਸੀਗੇ ਜਾਂ ਕੰਸਟਰਕਸ਼ਨ ਦਾ ਕੰਮ ਆ, ਜਿਹੜੇ ਤੁਹਾਡੇ ਓਨਰ ਨੇ ਰੋਮਾਨੀਆ ਦੇ ਵਿੱਚ, ਜਿਹੜੇ ਮਾਲਕ ਨੇ, ਉੱਥੋਂ ਤੋਂ ਕੰਮ ਕਿਵੇਂ ਲੈਂਦੇ ਆ? ਮਤਲਬ ਜੀ ਆਪਾਂ ਕਹੀਏ ਤੁਹਾਡੀ 8 ਘੰਟੇ ਡਿਊਟੀ ਆ ਤਾਂ ਉਹ 8 ਘੰਟੇ ਹੀ ਕੰਮ ਲੈਂਦੇ ਨੇ ਜਾਂ ਉਹਦੇ ਵਿੱਚ ਤੁਹਾਨੂੰ ਬ੍ਰੇਕ ਮਿਲਦੀ ਆ, ਜਾਂ ਉਹ ਤੁਹਾਨੂੰ ਕਿੰਨਾ ਕੁ ਔਖਾ ਕਰਦੇ ਜਾਂ ਕਿੰਨਾ ਕੁ ਸੌਖਾ ਕਰਦੇ? ਤੁਹਾਡੇ ਕੰਮ 'ਚ ਕਿਵੇਂ ਸੀਗਾ? ਤੁਸੀਂ ਆਪਦਾ ਐਕਸਪੀਰੀਅੰਸ ਜੀ।
ਭਾਅ ਜੀ, ਸਾਨੂੰ ਇੰਡੀਆ ਜਿਸਲੇ ਅਸੀਂ ਇੰਡੀਆ 'ਤੇ ਆਏ, ਏਜੰਟਾਂ ਨੇ ਸਾਨੂੰ ਦੱਸਿਆ ਕਿ 8 ਘੰਟੇ ਤੁਹਾਡੀ ਡਿਊਟੀ ਹੋਣੀ ਹੈਗੀ ਅਤੇ ਤੁਹਾਡਾ 5 ਡੇ ਵੀਕ ਹੋਣਾ ਹੈਗਾ, ਪਰ ਇੱਦਾਂ ਦਾ ਕੁਛ ਨਹੀਂ ਹੋਇਆ ਹੈਗਾ।
ਠੀਕ ਹੈ, ਠੀਕ। ਅੱਛਾ,
ਅਤੇ ਉਹਨੇ ਡਿਊਟੀ 7 ਤੇ 10 ਘੰਟੇ, 12 ਘੰਟੇ ਲਈ ਅਤੇ ਸ਼ਨੀਵਾਰ ਵੀ ਸਾਡਾ ਲਵਾਇਆ ਹੈਗਾ।
ਸ਼ਨੀਵਾਰ ਵੀ ਲਵਾਇਆ, ਪੈਸੇ ਨਹੀਂ ਮਿਲੇ ਉਹ ਵੀ ਮਤਲਬ ਕੰਮ ਤੁਹਾਡੇ ਤੋਂ ਜ਼ਿਆਦਾ ਲੈਂਦੇ ਨੇ, ਪੈਸੇ ਤੁਹਾਨੂੰ ਉਹੀ ਦੇਣੇ ਆ ਜਿਹੜੇ ਤੁਸੀਂ ਐਗਰੀਮੈਂਟ ਇੰਡੀਆ 'ਤੇ ਕਰਕੇ ਗਏ ਹੋ।
ਉਹਦਾ ਓਵਰ ਟਾਈਮ ਸਾਨੂੰ ਕੁਛ ਨਹੀਂ ਮਿਲਿਆ ਹੈਗਾ। ਹਾਂ, ਅਤੇ ਉਹੀ ਦੇਣੇ ਜਿਹੜੇ ਤੁਹਾਡੀ ਇੰਡੀਆ 'ਤੇ ਲੱਗ ਗਈ।
ਐਗਰੀਮੈਂਟ ਜਿਹੜਾ ਉੱਥੇ ਉਹ ਐਗਰੀਮੈਂਟ ਕਰਦੇ ਨੇ ਉਹਦੇ ਪੈਸੇ ਨਹੀਂ ਦਿੰਦੇ ਤੁਹਾਨੂੰ।
ਹਾਂਜੀ, ਉਹਦੇ ਨਹੀਂ ਦਿੰਦੇ ਹੈਗੇ ਉਹ।
ਅਤੇ ਇਹ ਜਿਹੜਾ ਕੰਸਟਰਕਸ਼ਨ ਦੇ ਵਿੱਚ ਜਿਹੜੇ ਕੰਮ ਕਰਦੇ ਨੇ ਆਪਣੇ ਇੰਡੀਅਨ, ਬਹੁਤ ਸਾਰੇ ਪੰਜਾਬੀ ਵੀ ਕੰਮ ਕਰਦੇ ਨੇ ਕੰਸਟਰਕਸ਼ਨ ਦੇ ਵਿੱਚ, ਅਤੇ ਉਹਨਾਂ ਦੀ ਬਹੁਤ ਕੰਪਲੇਂਟ ਆ ਵੀ ਤਨਖਾਹ ਨਹੀਂ ਦਿੱਤੀਆਂ ਜਾਂਦੀਆਂ। ਇਹ ਹੈਗਾ ਵੀ ਤਨਖਾਹ ਨਹੀਂ ਮਿਲਦੀ?
ਹਾਂ, ਸੱਚ ਹੈ।
ਕਿਵੇਂ ਮਤਲਬ ਕਿ?
ਬਹੁਤ ਕੰਪਨੀਆਂ ਇੱਦਾਂ ਦੀਆਂ 2-2 3-3 ਮਹੀਨੇ ਦੀਆਂ ਕੰਸਟਰਕਸ਼ਨ ਵਾਲੀਆਂ ਕਿ ਬੰਦਿਆਂ ਦੀ ਤਨਖਾਹਾਂ ਦੱਬ ਕੇ ਬੈਠੀਆਂ ਮੈਂ ਦਿੰਦੀਆਂ ਹੀ ਨਹੀਂ ਹੈ। ਅਤੇ ਰਿਹਾਇਸ਼ਾਂ ਵੀ ਬਹੁਤ ਠੀਕ ਨਹੀਂ ਹੈ ਉਹਨਾਂ ਦੀਆਂ, ਬਹੁਤ ਬੁਰਾ ਹਾਲ ਹੈ ਕੰਸਟਰਕਸ਼ਨ ਦੀਆਂ ਕੰਪਨੀਆਂ।
ਠੀਕ ਹੈ,
ਕੰਸਟਰਕਸ਼ਨ ਦੀ ਕੰਪਨੀ ਜਿੰਨ ਵੀ ਆਉਣਾ ਹੋਵੇ, ਦੇਖ ਸੋਚ ਕੇ ਆਵੇ, ਮਤਲਬ ਕੰਪਨੀ ਬਾਰੇ ਪੂਰਾ ਪਤਾ ਕਰਕੇ ਆਵੇ।
ਪਤਾ ਕਰਕੇ ਆਵੇ ਜਾਂ ਆਪਣੇ ਏਜੰਟ ਨਾਲ ਗੱਲ ਕਰੇ ਜਿਹਦੇ ਥਰੂ ਆ ਰਿਹਾ, ਵੀ ਜੇ ਸਾਨੂੰ ਉੱਥੇ ਆਹ ਚੀਜ਼ਾਂ ਨਹੀਂ ਮਿਲੀਆਂ ਤਾਂ ਅਸੀਂ ਵਾਪਸ ਆਵਾਂਗੇ ਅਤੇ ਤੇਰੇ ਸਿਰ ਗਲ ਪਊ, ਅਤੇ ਕਹਿ ਸਕਦੇ
ਹਾਂ, ਏਜੰਟ ਭਾਈ ਕੋਈ ਨਹੀਂ ਜ਼ਿੰਮੇਵਾਰੀ ਨਹੀਂ ਚੱਕਦੇ, ਉਹਦੇ ਬਾਅਦ ਨਹੀਂ ਚੱਕਦੇ ਫੋਨ, ਕੌਣ ਪੁੱਛ ਉਹਨਾਂ ਦਾ, ਭੇਜਣੇ ਤੱਕ ਕੰਮ ਹੁੰਦਾ ਏਜੰਟਾਂ ਦਾ ਬਸ।
ਨਹੀਂ। ਕਈ ਏਜੰਟ ਜਿਵੇਂ ਬਹੁਤ ਵਧੀਆ ਵੀ ਨੇ ਵਿੱਚ ਜਿਹੜੇ ਹੈਗੇ ਨਾਮੀਵਾਰ, ਆਪਾਂ ਵੀ ਦੋ ਤਿੰਨ ਜਾਣਦੇ, ਅਤੇ ਉਹ ਏਜੰਟ ਜ਼ਿੰਮੇਵਾਰੀ ਵੀ ਚੱਕਦੇ ਨੇ। ਕਈ ਏਜੰਟ ਜਿਹੜੇ ਹੁੰਦੇ ਉਹ ਜ਼ਿੰਮੇਵਾਰੀ ਚੱਕਦੇ,
ਕਈ ਹੋਣਗੇ ਕੋਈ, ਕਈ ਹੋ ਸਕਦੇ, ਬਟ ਜ਼ਿਆਦਾਤਰ ਬੰਦੇ ਨਹੀਂ ਕਰਦੇ ਇਹ, ਹਟ ਜਾਂਦੇ ਜਿਹੜਾ ਬੰਦਾ ਉੱਥੇ ਪੁੱਜ ਗਿਆ, ਹਟ ਜਾਂਦੇ।
ਜ਼ਿਆਦਾਤਰ ਏਜੰਟ ਫੋਨ ਚੱਕਣੋਂ ਹਟ ਜਾਂਦੇ ਨੇ, ਮਤਲਬ ਜਦੋਂ ਤੁਹਾਡਾ ਕੰਮ ਹੋ ਗਿਆ, ਤੁਹਾਡੇ ਤੋਂ ਪੈਸੇ ਲੈ ਲਏ ਤਾਂ ਫੋਨ ਚੱਕਣੋਂ ਹਟ ਜਾਣ। ਸਹੀ ਹੈ ਤੁਹਾਡਾ। ਅਤੇ ਕਿੰਨੇ ਪੈਸੇ ਤੁਹਾਨੂੰ ਸੈਲਰੀ ਮਿਲਦੀ ਸੀ ਅਤੇ ਕਿੰਨੇ ਪੈਸੇ ਤੁਸੀਂ ਇੰਡੀਆ ਪਾਉਂਦੇ, ਕੀ ਤੁਹਾਡਾ ਖਰਚਾ ਸੀਗਾ ਉੱਥੇ?
ਸਾਡੀ ਬਈ 50,000 ਰੁਪਈਆ ਮੈਂ ਇੰਡੀਆ ਪਾਉਂਦਾ ਸੀਗਾ,
50,000 ਇੰਡੀਅਨ ਰੁਪੀਸ ਤੁਸੀਂ ਇੰਡੀਆ ਪਾਉਂਦੇ ਸੀਗੇ ਆਪਦਾ ਖਰਚਾ ਕੱਢ ਕੇ?
ਪਾਉਂਦੇ ਸੀ ਖਰਚਾ ਕੱਢ ਕੇ।
ਖਰਚ ਕੱਢ, ਮਤਲਬ ਉੱਥੇ ਲੀਹ ਚੱਲਦੇ ਨੇ, ਮਤਲਬ ਲੀਹਾਂ ਦੇ ਵਿੱਚ ਤੁਹਾਡੀ ਤਨਖਾਹ ਕਿੰਨੀ ਸੀ?
ਲੀਆ 'ਚ ਤੀ ਮੇਰੀ 2800 ਕੁਛ ਰੁਪਏ ਤਨਖਾਹ ਸੀ।
2800 ਕੁਛ ਰੁਪਈਆ ਤਨਖਾਹ ਸੀ ਅਤੇ ਤੁਸੀਂ 50,000 ਰੁਪਈਆ ਇੰਡੀਆ ਪਾਉਂਦੇ ਸੀ।
ਹਾਂਜੀ, ਹਾਂ, ਅਤੇ 600 ਰੁਪਈਆ ਸਾਨੂੰ ਰੋਟੀ ਦਾ ਮਿਲਦਾ ਸੀਗਾ, 600 ਲੀ, ਜੋ ਕਿ ਇੰਡੀਅਨ ਰੁਪਏ ਨੂੰ ਕਰ ਲਈਏ ਤਾਂ 18 ਇੱਕ ਲਈ ਮਤਲਬ 18 ਕੁ ਰੁਪਏ ਬਣਦਾ ਹੈਗਾ।
600 ਤੁਹਾਨੂੰ ਰੋਟੀ ਦਾ ਮਿਲਦਾ, 600 ਲਈ 18 ਕੁ ਰੁਪਈਏ ਬਣਦਾ।
ਹਾਂ,
ਠੀਕ ਹੈ। ਅਤੇ ਜਿਹੜੇ ਆਪਣੇ ਕੰਸਟਰਕਸ਼ਨ ਸਾਈਟ ਦੇ ਵਿੱਚ ਨੇ, ਕਿਉਂਕਿ ਕੰਸਟਰਕਸ਼ਨ ਸਾਈਟ ਦੇ ਵਿੱਚ ਬਹੁਤ ਏਜੰਟ ਬਹੁਤ ਮੁੰਡਿਆਂ ਨੂੰ ਭੇਜ ਰਹੇ ਨੇ, ਤੁਹਾਡੇ ਵਾਲਾ ਕੰਮ ਤੁਹਾਡਾ ਐਕਸਪੀਰੀਅੰਸ ਕੰਮ ਸੀਗਾ ਤਾਂ ਤੁਸੀਂ ਕੰਮ ਦੇ ਥਰੂ ਆ ਗਏ, ਬਟ ਜਿਹੜੇ ਨਵੇਂ ਮੁੰਡੇ ਨੇ ਉਹਨਾਂ ਨੂੰ ਕਾਰਪੈਂਟਰ ਕਹਿ ਕੇ, ਸਟੀਲ ਫਿਕਸਰ ਕਹਿ ਕੇ ਜਾਂ ਮੈਸਨ ਕਹਿ ਕੇ ਉਹਨਾਂ ਨੂੰ ਭੇਜਿਆ ਜਾਂਦਾ।
ਸਹੀ ਗੱਲ,
ਬਟ ਉਹ ਬਹੁਤ ਲੋਕਾਂ ਦੀ ਕੰਪਲੇਂਟ ਆ, ਮੈਨੂੰ ਮੈਸੇਜ ਵੀ ਬਹੁਤ ਕਰਦੇ ਨੇ, ਅਤੇ ਉਹਨਾਂ ਦੇ ਵਿੱਚ ਉਹ ਕਹਿੰਦੇ ਨੇ ਵੀ ਸਾਡੀ ਤਨਖਾਹ ਅਸੀਂ 20,000, 25,000 ਜਾਂ 30,000 ਵੱਧੋ ਵੱਧ, ਵੀ ਇਹ ਇੰਨੀ ਕੁ ਤਨਖਾਹ ਇੰਡੀਆ ਪੈਂਦੀ ਆ ਅਤੇ ਇਹ ਤੋਂ ਵੱਧ ਸਾਨੂੰ ਪੈਸੇ ਬਣਦੇ ਨਹੀਂ ਗੇ। ਜੇ ਬਣਦੇ ਨੇ ਤਾਂ ਉਹ ਆਪਦੇ ਖਰਚਿਆਂ ਜਾਂ ਫਿਰ ਉਹ ਕੰਪਨੀਆਂ ਸਾਨੂੰ ਪੂਰੀ ਤਨਖਾਹ ਨਹੀਂ ਦਿੰਦੀਆਂ। ਜਿਹੜੀ ਇੱਕ ਛੁੱਟੀ ਕਰਦੇ ਨੇ ਤਾਂ ਉਹ ਇੱਕ ਛੁੱਟੀ ਦਾ ਮਤਲਬ ਉਹਨਾਂ ਦਾ ਅਸਲ 'ਚ ਹੁੰਦਾ ਵੀ ਛੁੱਟੀ ਦੇ ਪੈਸੇ ਨਾ ਮਿਲਣ, ਬਟ ਉਹ ਕਹਿੰਦੇ ਨੇ ਵੀ ਇੱਕ ਛੁੱਟੀ ਦੇ ਸਾਡੇ 4-4 ਦਿਨ ਕੱਟੇ ਜਾਂਦੇ ਨੇ। ਇੱਕ ਜਦੋਂ ਛੁੱਟੀ ਕਰਦੇ ਹਾਂ ਤਾਂ 4 ਵਰਕਿੰਗ ਡੇਜ਼ ਉਹ ਸਾਡੀ ਤਨਖਾਹ ਦੇ ਵਿੱਚੋਂ ਕੱਟ ਦਿੰਦੇ ਨੇ। ਇਹ ਵੀ ਸੱਚ
ਸੱਚ ਹੈ ਇਹ। ਐਂ ਹੀ ਕਰਦੀਆਂ ਕੰਪਨੀਆਂ ਉੱਥੇ ਜ਼ਿਆਦਾਤਰ।
ਵੀ ਮਤਲਬ ਉੱਥੇ ਓਨਰ ਦੀ ਚੱਲਦੀ ਆ, ਰੂਲ ਰੈਗੂਲੇਸ਼ਨ ਦੀ ਨਹੀਂ ਚੱਲਦੀ।
ਕੋਈ ਨਹੀਂ ਹੈਗਾ ਇੱਦਾਂ ਦਾ ਕੁਛ,
ਅਤੇ ਤੁਸੀਂ ਜੇ ਕੰਪਲੇਂਟ ਕਰਨੀ ਚਾਹੋ ਤਾਂ ਕੋਈ ਸੁਣਦਾ? ਕੋਈ ਕੰਪਨੀ ਦਾ ਮਾਲਕ ਕੋਈ ਹੋਰ ਨਹੀਂ?
ਕੋਈ ਨਹੀਂ ਸੁਣਦਾ ਹੈਗਾ, ਕੋਈ ਨਹੀਂ ਸੁਣਦਾ ਹੈਗਾ।
ਨਹੀਂ ਸੁਣਦਾ।
ਬਹੁਤ ਕੰਪਲੀਟਾਂ ਕੀਤੀਆਂ ਮੁੰਡਿਆਂ ਨੇ ਕੰਸਟਰਕਸ਼ਨ ਵਾਲੀ ਕੰਪਨੀਆਂ ਦੇ ਬੜੇ ਤੇ ਬੜੇ ਮਾਲਕਾਂ ਨੂੰ, ਤੋਂ ਕੋਈ ਹੱਲ ਨਹੀਂ ਹੋਇਆ ਉਹਨਾਂ ਦਾ।
ਠੀਕ। ਅਤੇ ਉਹ ਵੀ ਕਹਿੰਦੇ ਸੀਗੇ ਵੀ ਮਤਲਬ ਜਿਵੇਂ ਆਪਾਂ ਗੱਲ ਕਰਦੇ ਹਾਂ, ਜਿਵੇਂ ਤੁਸੀਂ ਕਹਿੰਦੇ ਹੋ ਵੀ 10 ਘੰਟੇ ਸੈਟਰਡੇ ਲਵਾਇਆ ਜਾਂਦਾ ਸਾਤੋਂ, ਸਾਨੂੰ ਕੰਮ ਨਹੀਂ ਮਿਲਦਾ, ਵੀ ਬਾਹਰੇ ਕੰਮ ਨਹੀਂ ਮਿਲਦਾ, ਅਤੇ ਜਿਹੜਾ ਹੁਣ ਉਹ ਕੰਮ ਓਵਰ ਟਾਈਮ ਲਵਾਉਂਦੇ ਨੇ ਜਾਂ ਤੁਹਾਨੂੰ ਸੈਟਰਡੇ ਲਵਾਉਂਦੇ ਨੇ ਤਾਂ ਫੁੱਲ ਡੇ ਹੀ ਲਵਾਉਂਦੇ ਨੇ ਸਾਰਾ?
8 ਘੰਟੇ, ਸੈਟਰਡੇ 8 ਘੰਟੇ ਲਵਾਉਂਦੇ ਹੈਗੇ।
8 ਘੰਟੇ।
ਜਿਹੜੇ ਬਾਕੀ ਵਰਕ ਹੋਣੇ ਹੈਗੇ, ਜਿੱਦਾਂ 5 ਦਿਨ ਹੈ ਅਤੇ ਉਹਨਾਂ ਦੇ 10-10 ਘੰਟੇ।
ਉਹਨਾਂ ਦੇ 10-10 ਘੰਟੇ ਤੇ ਉਹਦੇ ਪੈਸੇ।
ਹਾਂ, ਅਤੇ ਜਿੱਦਾਂ ਉਹਨੇ ਆਪਣੇ ਲੋਕਲ ਬੰਦੇ ਆ, ਰੋਮਾਨੀਅਨ ਲੋਕਲ ਵਰਕਰ ਹੈ ਉਹਨਾਂ ਦੇ, ਉਹਨਾਂ ਨੂੰ ਛੁੱਟੀ ਕਰ ਦੇਣੀ, ਪਰ ਸਾਨੂੰ ਉਹਨੇ ਬੁਲਾਉਣਾ ਹੀ ਬੁਲਾਉਣਾ ਗਾ ਸੈਚਰਡੇ ਨੂੰ।
ਅੱਛਾ, ਮਤਲਬ ਜਿਹੜੇ ਉੱਥੇ ਲੋਕਲ ਨੇ ਉਹਨਾਂ ਨੂੰ ਉਹ ਛੁੱਟੀ ਵਾਲੇ ਦਿਨ ਛੁੱਟੀ ਮਿਲਣੀ ਹੈ, ਤੁਹਾਨੂੰ ਨਹੀਂ ਮਿਲਣੀ,
ਹਾਂ, ਸਾਨੂੰ ਨਹੀਂ ਮਿਲਣੀ, ਸਾਨੂੰ ਸ਼ਨੀਵਾਰ ਨੂੰ ਬੁਲਾਉਣਾ ਹੀ ਬੁਲਾਉਣਾ ਗਾ। ਅਗਰ ਉਹਨਾਂ ਨੂੰ ਬੁਲਾਉਣਗੇ ਤਾਂ ਉਹਨਾਂ ਨੂੰ ਓਵਰ ਟਾਈਮ ਮਿਲਣਾ ਗਾ ਅਤੇ ਸਾਨੂੰ ਨਹੀਂ ਮਿਲਦਾ ਹੈਗਾ।
ਤੁਹਾਨੂੰ ਬੁਲਾਉਣੇ
ਸਾਨੂੰ ਫਿਕਸ ਤਨਖਾਹ ਹੀ ਦਿੱਤੀ ਜਾਂਦੀ ਹੈਗੀ।
ਠੀਕ, ਤੁਹਾਨੂੰ ਤਨਖਾਹ ਫਿਕਸ ਮਿਲਦੀ ਹੈ। ਅਤੇ ਚਲੋ ਇਹ ਤਾਂ ਗੱਲ ਹੋ ਗਈ ਉਹਦੇ ਬਾਰੇ। ਅਤੇ ਆਪਾਂ ਗੱਲ ਕਰਦੇ ਹਾਂ ਮੌਸਮ ਬਾਰੇ। ਰੋਮਾਨੀਆ ਦੇ ਵਿੱਚ ਮੌਸਮ, ਮਤਲਬ ਆਪਾਂ ਕਹਿੰਦੇ ਹਾਂ ਬਰਫ਼ ਵਾਲਾ ਦੇਸ਼, ਕੈਨੇਡਾ ਨੂੰ ਜਾਣਦੇ ਨੇ ਲੋਕ, ਅਤੇ ਇੱਥੇ ਕੀ ਬਰਫ਼ ਪੈਂਦੀ ਹੈ?
ਬਹੁਤ ਜ਼ਿਆਦਾ ਪੈਂਦੀ ਬਰਫ਼। ਮੌਸਮ ਬਹੁਤ ਵਧੀਆ ਰੋਮਾਨੀਆ ਦਾ, ਵੈਦਰ ਹੈ ਨਾ ਬਹੁਤ ਵਧੀਆ ਹੈ।
ਬਹੁਤ ਜ਼ਿਆਦਾ ਪੈਂਦੀ, ਮੌਸਮ ਵਧੀਆ। ਕਿੰਨੇ ਕੁ ਟਾਈਮ ਬਰਫ਼ ਯਾਨੀ ਕਿ ਜਾਂ ਸਰਦੀ ਆਪਾਂ ਕਹੀਏ ਕਿੰਨਾ ਟਾਈਮ ਰਹਿੰਦੀ ਹੈ?
ਸਰਦੀ ਤਾਂ ਜ਼ਿਆਦਾ ਟਾਈਮ ਰਹਿੰਦੀ, ਗਰਮੀ ਘੱਟ ਟਾਈਮ ਰਹਿੰਦੀ ਹੈਗੀ। ਮਤਲਬ ਸਤੰਬਰ 'ਚ ਸ਼ੁਰੂ ਹੋ ਜਾਂਦੀ ਸਰਦੀ, ਅਪ੍ਰੈਲ ਤੱਕ ਰਹਿੰਦੀ ਹੈਗੀ ਸਰਦੀ।
ਅਪ੍ਰੈਲ ਤੱਕ ਸਰਦੀ ਰਹਿੰਦੀ,
ਹਾਂ, ਅਤੇ ਜਨਵਰੀ 'ਚ ਬਰਫ਼ ਪੈਣੀ ਸ਼ੁਰੂ ਹੋ ਜਾਂਦੀ, ਜੋ ਦੋ ਤਿੰਨ ਵਾਰੀ ਬਰਫ਼ ਖਰੀ ਪੈਂਦੀ ਹੈਗੀ, -20 ਤੱਕ ਟੈਂਪਰੇਚਰ ਚੱਲ ਜਾਂਦਾ ਹੈਗਾ।
ਜਨਵਰੀ 'ਚ -20 ਤੱਕ ਟੈਂਪਰੇਚਰ ਚਲੇ ਜਾਂਦਾ। ਸਹੀ। ਅਤੇ ਗਰਮੀ ਕਿੰਨਾ ਟਾਈਮ ਪੈਂਦੀ?
ਗਰਮੀ ਮਈ 'ਚ ਸ਼ੁਰੂ ਹੋ ਜਾਂਦੀ ਹੈਗੀ, 4 ਕੁ ਮਹੀਨੇ ਗਰਮੀ ਦੇ ਲੱਗ ਜਾਂਦੇ ਹੈਗੇ।
ਕਿੱਥੋਂ ਤੱਕ ਟੈਂਪਰੇਚਰ ਚਲਿਆ ਜਾਂਦਾ ਗਰਮੀ ਦੇ ਵਿੱਚ?
ਗਰਮੀ ਹੱਦ ਜਿਹੜਾ ਰੋਮਾਨੀਆ ਦਾ ਟੈਂਪਰੇਚਰ 35 ਡਿਗਰੀ ਤੱਕ।
35 ਡਿਗਰੀ ਤੱਕ ਟੈਂਪਰੇਚਰ ਹਾਈ ਚਲਿਆ ਜਾਂਦਾ, ਕਾਫੀ ਜ਼ਿਆਦਾ ਟੈਂਪਰੇਚਰ।
ਹਾਈ ਚਲਿਆ ਜਾਂਦਾ।
ਠੀਕ। ਅਤੇ ਆਪਾਂ ਗੱਲ ਕਰੀਏ ਜਿਹੜੀਆਂ ਇੱਥੇ ਦੇ ਟਰਾਂਸਪੋਰਟ ਆ, ਟਰਾਂਸਪੋਰਟ ਜਿਵੇਂ ਆਪਾਂ ਇੰਡੀਅਨ ਆ, ਜਿਵੇਂ ਹੁਣ ਕਿਸੇ ਵੀ ਦੇਸ਼ 'ਚ ਟਰਾਂਸਪੋਰਟ ਜ਼ਰੂਰੀ ਆ, ਜਿਵੇਂ ਤੁਸੀਂ ਕਿਤੇ ਕੋਈ ਚੀਜ਼ ਖਰੀਦਣ ਜਾਣਾ ਜਾਂ ਕਿਤੇ ਜਾਣਾ ਆਉਣਾ, ਕਿਉਂਕਿ ਹਰੇਕ ਬੰਦਾ ਕਾਰ ਅਫੋਰਡ ਨਹੀਂ ਕਰ ਸਕਦਾ।
ਜ਼ਰੂਰੀ ਹੈ।
ਕਿਸੇ ਵੀ ਦੇਸ਼ ਜਾ ਕੇ ਜਦੋਂ ਨਵੇਂ ਨਵੇਂ ਜਾਂਦੇ ਹਾਂ ਤਾਂ ਆਪਾਂ ਨੂੰ ਉੱਥੇ ਪਬਲਿਕ ਟਰਾਂਸਪੋਰਟ 'ਤੇ ਮਤਲਬ ਆਧਾਰਿਤ ਰਹਿਣਾ ਪੈਂਦਾ।
ਨਹੀਂ ਕਰ ਸਕਦਾ। ਹਾਂ,
ਤਾਂ ਉੱਥੇ ਟਰਾਂਸਪੋਰਟ ਦਾ ਕਿਵੇਂ ਸਿਸਟਮ ਆ? ਬੱਸਾਂ ਹੋ ਗਈਆਂ, ਟ੍ਰੇਨਾਂ ਹੋ ਗਈਆਂ, ਜਾਂ ਟਰੰਪ ਰੋਮਾਨੀਆ 'ਚ ਬਹੁਤ ਨੇ।
ਟਰਾਂਸਪੋਰਟਾਂ ਦਾ ਸਿਸਟਮ ਵਧੀਆ ਗਾ, ਜਿੱਦਾਂ ਟ੍ਰੇਨਾਂ, ਹਰ ਕਿਤੇ ਨੂੰ ਟ੍ਰੇਨਾਂ ਹੈਗੀਆਂ ਹੀ ਆ, ਤੁਸੀਂ ਟ੍ਰੇਨ 'ਚ ਟਰੈਵਲ ਕਰ ਸਕਦੇ ਅਤੇ ਬੱਸ ਹੈਗੀਆਂ। ਅਗਰ ਤੁਸੀਂ ਪਰਸਨਲ ਟੈਕਸੀ ਬੋਲਟ ਚੱਲਦਾ ਹੈਗਾ, ਉਹ 'ਚ ਜਾ ਸਕਦੇ ਹੈਗੇ। ਟਰਾਂਸਪੋਰਟ ਟਰਾਂਪੋ ਚੱਲਦੀਆਂ ਹੈਗੀਆਂ, ਠੀਕ ਹੈ ਟਰਾਂਸਪੋਰਟ।
ਪਰਸਨਲ ਟੈਕਸੀ ਯਾਨੀ ਕਿ ਮੋਬਾਇਲ ਐਪ ਤੋਂ ਕੰਟਰੋਲ ਕਰ ਸਕਦੇ।
ਹਾਂ, ਬੋਲਟ।
ਉਹਦਾ ਖਰਚਾ ਮਤਲਬ ਕਿਵੇਂ ਆ, ਦੱਸੋਗੇ?
ਉਹਦਾ ਲੈਂਦੇ ਹੈਗੇ ਬੋਲਟ ਦਾ ਜਿੱਦਾਂ ਪਰਸਨਲ ਤੁਸੀਂ ਕਰਦੇ, ਕਿਲੋਮੀਟਰ ਦੇ 3 ਲੀ ਲੈਣੇ, 1 ਕਿਲੋਮੀਟਰ ਦੇ 3 ਲੀ ਲੈਣੇ ਉਹਨੇ।
ਕਿਲੋਮੀਟਰ ਦੇ 3। ਜਿਹੜੀ ਬੱਸ ਆ
ਬੱਸ ਉਹ ਥੋੜ੍ਹੀ ਈਜ਼ੀ ਪੈਂਦੀ ਹੈਗੀ, ਬੱਸ ਔਰ ਟ੍ਰੇਨ 'ਚ ਥੋੜ੍ਹਾ ਘੱਟ ਕਿਰਾਇਆ ਲੱਗਦਾ ਹੈਗਾ।
ਘੱਟ ਕਿਰਾਇਆ, ਜਿਹੜੇ
ਹਾਂ, ਸੇਮ ਹੀ ਹੈ, ਬੱਸ ਔਰ ਟ੍ਰੇਨ ਦਾ ਕਿਰਾਇਆ ਸੇਮ ਹੀ ਹੈ, ਸੇਮ ਹੈ।
ਸੇਮ ਆ। ਮੈਂ ਸੁਣਿਆ ਜਿਹੜੀ ਉੱਥੇ ਮੈਟਰੋ ਆ, ਜਿਹੜੀ ਇੱਕ ਸਿਟੀ ਦੇ ਵਿੱਚ ਮੈਟਰੋ ਚੱਲਦੀ ਹੈ ਤਾਂ ਇੱਕ ਇੱਕ ਸਟੇਸ਼ਨ ਤੋਂ ਕਿਰਾਇਆ ਆਪਾਂ ਦੇ ਕੇ ਆਪਾਂ ਉਹ ਸਿਟੀ ਦੇ ਵਿੱਚ ਕਿਤੇ ਵੀ ਜਾ ਸਕਦੇ ਹਾਂ ਉਹੀ ਕਿਰਾਏ ਦੇ ਵਿੱਚ,
ਕਿਤੇ ਵੀ ਜਾ ਸਕਦੇ ਹਾਂ, ਸਾਨੂੰ ਟੋਕਨ ਦੁਬਾਰਾ ਲੈਣ ਦੀ ਲੋੜ ਨਹੀਂ ਹੈਗੀ।
ਲੈਣ ਦੀ ਲੋੜ ਨਹੀਂ। ਆਪਾਂ ਇੱਕ ਟੋਕਨ 'ਤੇ ਉਹ ਸਾਰੀ ਸਿਟੀ ਕਿਤੇ ਵੀ ਜਾ ਸਕਦੇ ਹਾਂ, ਦੁਬਾਰੇ ਟੋਕਨ ਲੈਣ ਦੀ ਲੋੜ ਨਹੀਂ।
ਹਾਂ, ਕਿਤੇ ਵੀ ਜਾ ਸਕਦੇ ਨਹੀਂ ਹੈ।
ਅਤੇ ਆਪਾਂ ਗੱਲ ਕਰੀਏ ਮਹਿੰਗਾਈ ਦੀ, ਜਿਵੇਂ ਹੁਣ ਕੈਨੇਡਾ 'ਚ ਅੱਜ ਆਪਾਂ ਦੇਖਦੇ ਹਾਂ ਬਹੁਤ ਮਹਿੰਗਾਈ ਆ, ਤਨਖਾਹਾਂ ਘੱਟ ਨੇ, ਮਹਿੰਗਾਈ ਜ਼ਿਆਦਾ ਹੈ। ਤਾਂ ਉੱਥੇ ਮਤਲਬ ਕਿਵੇਂ ਆ, ਤੁਹਾਨੂੰ 600 ਲਈ ਮਿਲਦਾ ਸੀ, ਤੁਹਾਡਾ ਖਰਚਾ ਪੂਰਾ ਹੋ ਜਾਂਦਾ ਸੀ ਰੋਟੀ ਪਾਣੀ ਦਾ 600 ਲਈ?
ਹਾਂ, 500 ਕੁ ਖਰਚਾ ਆਉਂਦਾ ਤਾ, 100 ਕੁ ਰੁਪਈਆ ਬਚ ਜਾਂਦਾ, ਬਚ ਜਾਂਦਾ ਤਾ।
100 ਰੁਪਏ ਬਚ ਜਾਂਦਾ ਸੀਗਾ ਤੁਹਾਡਾ।
ਮਤਲਬ ਇੰਡੀਆ ਦਾ ਉਹੀ ਲਾ ਲਓ ਆਪਣਾ ਇੱਕ ਬੰਦੇ ਦਾ ਖਰਚਾ 9,000 ਕੁ ਹਜ਼ਾਰ, 8-9 ਹਜ਼ਾਰ ਹੈਗਾ ਇਹਨੂੰ ਰੋਮਾਨੀਆ 'ਚ।
ਰੋਟੀ ਇਕੱਲਾ ਮਤਲਬ ਖਾਣ ਪੀਣ ਦਾ ਖਰਚਾ।
ਰੋਟੀ ਦਾ ਇਕੱਲਾ ਖਾਣ ਪੀਣ ਦੇ ਖੁੱਲ੍ਹਾ, ਮਤਲਬ ਤੁਸੀਂ 8-9 ਹਜ਼ਾਰ 'ਚ ਖਾ ਸਕਦੇ, ਖੁੱਲ੍ਹਾ ਖਰਚਾ।
ਤੇ ਮਹਿੰਗਾਈ ਤਾਂ ਇੰਨੀ ਹੈ ਨਹੀਂ, ਫਿਰ ਠੀਕ ਆ।
ਹਾਂ, ਠੀਕ ਹੈ, ਕਨੇਡਾ ਦੇ ਨਾਲੋਂ ਠੀਕ ਹੈ ਮਹਿੰਗਾਈ।
ਕੈਨੇਡਾ ਨਾਲੋਂ ਠੀਕ। ਜਿਵੇਂ ਕਿ ਹੁਣ ਕੈਨੇਡਾ ਦੇ ਵਿੱਚ ਲੋਕ ਜਾਂਦੇ ਨੇ, ਸਟੱਡੀ ਤੌਰ 'ਤੇ ਜਾਂਦੇ ਨੇ ਜਾਂ ਵਰਕ ਪਰਮਿਟ 'ਤੇ ਜਾਂਦੇ ਨੇ, ਤਾਂ ਉਹ ਵਰਕ ਪਰਮਿਟ ਨਹੀਂ, ਵਰਕ ਪਰਮਿਟ 'ਤੇ ਜਾਂਦੇ ਨੇ ਤਾਂ ਉਹ ਪੈਸੇ ਪੂਰੇ ਨਹੀਂ ਕਰ ਪਾਉਂਦੇ ਆਪਣੇ। ਮਤਲਬ ਰੋਮਾਨੀਆ ਦੇ ਵਿੱਚ ਕੰਮ ਹੈਗਾ ਕਿੰਨਾ ਕੁ ਜ਼ਿਆਦਾ ਆ ਅਤੇ ਕਿੰਨਾ ਕੁ ਈਜ਼ੀਲੀ ਮਿਲ ਜਾਂਦਾ ਕੰਮ?
ਰੋਮਾਨੀਆ 'ਚ ਕੰਮ ਤਾਂ ਭਾਅ ਜੀ ਬਹੁਤ ਜ਼ਿਆਦਾ ਹੈਗਾ।
ਕੰਮ ਬਹੁਤ ਜ਼ਿਆਦਾ, ਹਰੇਕ ਖੇਤਰ ਦੇ ਵਿੱਚ ਕੰਮ ਬਹੁਤ ਜ਼ਿਆਦਾ।
ਹਾਂ, ਹਰ ਖੇਤਰ, ਇੰਡਸਟਰੀ ਲਾਈਨ 'ਚ, ਹੋਟਲ ਲਾਈਨ 'ਚ ਅਤੇ ਕੰਸਟਰਕਸ਼ਨ ਲਾਈਨ 'ਚ, ਸਾਰੇ ਖੇਤਰ 'ਚ ਕੰਮ ਹੈਗਾ ਹੈ।
ਠੀਕ। ਦੇਸ਼ ਕਿਹੋ ਜਿਹਾ?
ਦੇਸ਼ ਬਹੁਤ ਵਧੀਆ ਹੈ।
ਬਹੁਤ ਵਧੀਆ ਦੇਸ਼, ਘੁੰਮਣ ਫਿਰਨ ਨੂੰ ਠੀਕ।
ਘੁੰਮਣ ਫਿਰਨ ਨੂੰ ਬਹੁਤ ਜਗ੍ਹਾ ਹੈ।
ਠੀਕ। ਲੋਕ ਕਿਹੋ ਜਿਹੇ ਨੇ?
ਲੋਕ ਵੀ ਬਹੁਤ ਵਧੀਆ ਨੇਚਰ ਹੈ ਲੋਕਾਂ ਦਾ।
ਅੱਛਾ, ਬੋਲੀ ਦਾ ਕੀ ਤੁਹਾਨੂੰ ਫਰਕ ਲੱਗਿਆ? ਜਿਵੇਂ ਹੁਣ ਜ਼ਿਆਦਾਤਰ ਲੋਕ ਆਪਾਂ ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਹਾਂ, ਉਹਨਾਂ ਨੂੰ ਇੰਗਲਿਸ਼ ਬਹੁਤ ਔਖੀ ਲੱਗਦੀ ਆ ਅਤੇ ਟਫ ਲੱਗਦੀ ਆ। ਜਦੋਂ ਲੋਕ ਕੈਨੇਡਾ ਜਾਂਦੇ ਨੇ ਤਾਂ ਇੰਗਲਿਸ਼ 'ਚ ਗੱਲ ਕਰਦੇ ਨੇ, ਜਿੰਨੀ ਕੁ ਆਉਂਦੀ ਆ ਉਨੀ ਕੁ ਗੱਲ ਕਰਦੇ ਆ। ਬਟ ਜਦੋਂ ਲੋਕ ਇਹਨਾਂ ਦੇਸ਼ਾਂ 'ਚ ਆਉਂਦੇ ਨੇ ਤਾਂ ਇਹਨਾਂ ਦੇਸ਼ਾਂ 'ਚ ਇੰਗਲਿਸ਼ ਇਹਨਾਂ ਨੂੰ ਵੀ ਨਹੀਂ ਆਉਂਦੀ, ਤਾਂ ਇਹ ਆਪਦੀ ਭਾਸ਼ਾ 'ਚ ਗੱਲ ਕਰਦੇ ਨੇ। ਤਾਂ ਲੋਕ ਜਦੋਂ ਇੱਥੇ ਆਉਂਦੇ ਨੇ ਤਾਂ ਲੋਕ ਇਹ ਸੋਚਦੇ ਨੇ ਵੀ ਇੱਧਰ ਤਾਂ ਇੰਗਲਿਸ਼ ਸੌਖੀ ਆ, ਅਤੇ ਆਪਣੇ ਇੰਡੀਅਨਸ ਇਹੋ ਜਿਹੇ ਦੇਸ਼ਾਂ 'ਚ ਆ ਕੇ ਇੰਗਲਿਸ਼ ਬੋਲਦੇ ਨੇ, ਚਾਹੇ ਉਹਨਾਂ ਨੂੰ ਆਉਂਦੀ ਵੀ ਨਾ ਹੋਵੇ, ਪਰ ਉਹ ਬੋਲਣ ਦੀ ਕੋਸ਼ਿਸ਼ ਕਰਦੇ ਨੇ ਵੀ ਚੱਲ ਵੀ ਇੰਗਲਿਸ਼ ਬੋਲਣੇ ਕੀ ਪਤਾ ਇਹਨਾਂ ਨੂੰ ਸਮਝ ਆ ਜਾਵੇ।
ਸਹੀ ਗੱਲ।
ਅਤੇ ਤੁਹਾਨੂੰ ਕਿੰਨਾ ਕੁ ਫਰਕ ਲੱਗਿਆ ਆਪਣੀ ਇੰਡੀਅਨ ਲੈਂਗੁਏਜ 'ਤੇ ਇੱਥੇ ਆ ਕੇ ਜਾਂ ਇੰਗਲਿਸ਼ ਅਤੇ ਇਹਦੇ ਵਿੱਚ ਰੋਮਾਨੀਅਨ ਲੈਂਗੁਏਜ ਵਿੱਚ?
ਬਹੁਤ ਫਰਕ ਲੱਗਾ, ਕਿਉਂਕਿ ਇਹ ਆਪਣੀ ਮਾਤਰ ਭਾਸ਼ਾ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੈਗੇ।
ਪਿਆਰ ਕਰਦੇ ਆ।
ਹਾਂ, ਅਤੇ ਇੰਗਲਿਸ਼ ਇੱਥੇ ਪੂਰੇ ਯੂਰਪ 'ਚ ਬਹੁਤ ਹੀ ਘੱਟ ਲੋਕਾਂ ਨੂੰ ਆਉਂਦੀ ਹੈਗੀ।
ਬਹੁਤ ਘੱਟ ਲੋਕਾਂ ਨੂੰ ਆਉਂਦੀ ਹੈ।
ਇਸ ਕਰਕੇ ਬਹੁਤ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਸਾਡੇ ਲੋਕਾਂ ਨੂੰ ਇੱਥੇ ਆ ਕੇ। ਰੋਮਾਨੀਆ 'ਚ ਹੋ ਗਿਆ, ਭਾਵੇਂ ਪੂਰੇ ਯੂਰਪ ਲਾ ਲਓ ਤੁਸੀਂ, ਕਿਉਂਕਿ ਇੰਗਲਿਸ਼ ਲੋਕ ਬਹੁਤ ਹੀ ਘੱਟ ਬੋਲਣਾ ਪਸੰਦ ਕਰਦੇ ਇੱਥੇ।
ਬਹੁਤ। ਅਤੇ ਮੇਰੇ ਕੁਛ ਸਵਾਲ ਸੀਗੇ ਦੋ ਤਿੰਨ, ਵੀ ਤੁਸੀਂ ਸਾਨੂੰ ਦੱਸੋਗੇ ਕਿਹੜੇ ਕਿਹੜੇ ਸ਼ਬਦਾਂ ਨੂੰ ਕੀ ਕੀ ਕਹਿੰਦੇ ਨੇ? ਜਿਵੇਂ ਕਿ ਆਪਾਂ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ ਜਾਂ ਨਮਸਤੇ ਬੁਲਾਉਂਦੇ ਹਾਂ, ਇਹ ਕੀ ਕਹਿੰਦੇ ਨੇ ਰੋਮਾਨੀਆ ਦੇ ਵਿੱਚ?
ਇਹ ਬੋਲਦੇ ਆ ਕਿ ਬੁੰਨਾ।
ਬੂਨਾ, ਬੂਨਾ, ਸਾਲੂਦ, ਸਾਲੂਦ, ਬੂਨਾ, ਓਕੇ।
ਬੁੰਨਾ। ਬੁਨਾ ਨੂੰ ਸਾਲੋਤ ਹੋ ਗਿਆ, ਇਹ ਨਮਸਤੇ ਨੂੰ ਬੋਲਦੇ ਸਾਲੋਤ।
ਅਤੇ ਜੇ ਆਪਾਂ ਕਹਿੰਦੇ ਹਾਂ ਵੀ ਠੀਕ ਆ, ਵਧੀਆ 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 ਨੂੰ ਕੀ ਕਹਿੰਦੇ ਨੇ ਇਹ?
ਇਹ ਬਿਨੇ, ਇਹ ਬਿਨੇ, ਬਿਨੇ।
ਬਿਨੇ, ਬਿਨੇ। ਗਿਣਤੀ ਨੂੰ ਆਪਾਂ ਕਹਿੰਦੇ 1 2 3, ਇਹ ਕੀ ਕਹਿੰਦੇ ਆ?
Uno due tre quattro cinci।
ਪਾਤਰੋ। 5 ਨੂੰ Change, okay, ਠੀਕ ਹੈ। ਅਤੇ ਜਿਵੇਂ ਕਿ ਖਾਣ ਪੀਣ ਦੀਆਂ ਚੀਜ਼ਾਂ ਨੂੰ, ਰੋਟੀ ਨੂੰ ਕੀ ਕਹਿੰਦੇ ਆ ਇਹ?
ਰੋਟੀ ਨੂੰ ਕਹਿੰਦੇ ਲਾ ਮਾਸਾ, ਲਾ ਮਾਸਾ।
ਲਿਪੀਆ। ਕਿਆ? ਲਾ ਮਾਸਾ ਲਿਪੀਆ, ਲਿਪੀ। ਅਤੇ ਘਰ ਨੂੰ ਕਾਜਾ, ਕਾਸ਼ਾ, ਘਰ ਨੂੰ ਕਾਸ਼ਾ।
ਕਾਸਾ, ਕਾਸਾ।
ਅਤੇ ਕੰਮ ਨੂੰ ਕੀ ਕਹਿੰਦੇ ਨੇ?
ਮੁਨਕਾ, ਮੁਨਕਾ।
ਕੰਮ ਨੂੰ ਮੁਨਕਾ ਕਹਿੰਦੇ ਆ। ਤਾਂ ਇਹ ਨੋਰਮਲ ਚੀਜ਼ਾਂ ਨੇ, ਤੁਸੀਂ ਸਿੱਖ ਕੇ ਆ ਸਕਦੇ ਹੋ ਕਿਤੇ ਵੀ, ਦੋ ਚਾਰ ਚੀਜ਼ਾਂ ਨੇ।
ਇੰਨੀ ਭਾਸ਼ਾ ਮਤਲਬ ਇਹਨਾਂ ਦੀ ਔਖੀ ਵੀ ਹੈ ਨਹੀਂ ਅਗਰ ਤੁਸੀਂ।
ਇਹ ਸੰਸਕ੍ਰਿਤ ਨਾਲ ਬਹੁਤ ਮਿਲਦੀ ਹੈ, ਸੰਸਕ੍ਰਿਤ ਨਾਲ ਬਹੁਤ ਜ਼ਿਆਦਾ ਭਾਸ਼ਾ ਇਹ ਮਿਲਦੀ ਆ, ਅਤੇ ਆਪਾਂ ਈਜ਼ੀਲੀ ਮਤਲਬ ਈਜ਼ੀਲੀ ਸਿੱਖ ਸਕਦੇ।
ਹਾਂ, ਮਿਲਦੀ ਹੈ, ਮਿਲਦੀ ਹੈ, ਹਾਂ। ਤੁਸੀਂ ਸਿੱਖ ਸਕਦੇ, ਈਜ਼ੀਲੀ ਸਿੱਖ ਸਕਦੇ ਇਹ ਭਾਸ਼ਾ।
ਸੰਸਕ੍ਰਿਤ ਨਾਲ ਬਹੁਤ ਜ਼ਿਆਦਾ ਇਹ ਭਾਸ਼ਾ ਦੇ ਮਤਲਬ ਜਿਹੜੇ ਸ਼ਬਦ ਨੇ ਉਹ ਮੈਚ ਕਰਦੇ ਨੇ।
ਹਾਂ, ਸ਼ਬਦ ਮਿਲਦੇ ਜੁਲਦੇ।
ਮੈਚ ਖਾਂਦੇ। ਅਤੇ ਤੁਸੀਂ ਕਿੰਨਾ ਟਾਈਮ ਰਮਾਨੀਆ ਲਾ ਕੇ ਆਏ?
ਮੈਂ 1.5 ਸਾਲ ਲਾਇਆ।
1.5 ਸਾਲ ਤੁਸੀਂ ਰਮਾਨੀਆ ਦੇ ਵਿੱਚ ਰਹੇ।
ਹਾਂਜੀ, ਮਿਲ ਗਿਆ 2 TRC।
TRC ਮਿਲਿਆ ਤੁਹਾਨੂੰ? 2 TRC ਤੁਹਾਡੇ ਕੋਲ।
ਸਾਲ ਸਾਲ ਦਾ ਬਣਦਾ ਸੀਗਾ ਪਹਿਲਾਂ ਤਾਂ TRC, ਹੁਣ ਕਹਿੰਦੇ ਰੂਲ ਚੇਂਜ ਹੋ ਗਏ, ਹੁਣ 2 ਸਾਲ ਦਾ ਸ਼ਾਇਦ ਕਰਤਾ, ਚੇਂਜ ਹੋ ਗਿਆ।
2024 ਚ ਰੂਲ ਚੇਂਜ ਹੋ ਗਏ।
ਹਾਂ, ਹੁਣ ਦੋ
ਅੱਛਾ, ਪਹਿਲਾਂ ਰਮਾਨੀਆ ਨਾਨ ਸੈਨੀਗਨ ਕੰਟਰੀ ਸੀ ਅਤੇ ਹੁਣ ਮੈਂ ਸੁਣਿਆ ਵੀ 2024 ਤੋਂ ਬਾਅਦ ਉਹ ਸੈਨੀਗਨ ਦੇ ਵਿੱਚ ਜ਼ੋਨ 'ਤੇ ਐਂਟਰ ਹੋ ਗਈ।
ਹਾਂ ਐਂਟਰ ਹੋ ਗਈ ਅਪ੍ਰੈਲ ਮਹੀਨੇ 'ਚ 2024 'ਚ।
2024 ਅਪ੍ਰੈਲ ਦੇ ਵਿੱਚ ਇਹ ਕੰਟਰੀ ਸੈਨੀਗਨ ਜ਼ੋਨ ਦੇ ਵਿੱਚ,
ਉਹ ਵੀ fly border, fly by fly ਹੋਈ ਅਤੇ ਹਾਂ ਲੈਂਡ ਬਾਰਡਰ ਨਹੀਂ ਖੁੱਲ੍ਹੇ, ਹਾਂ ਬਾਈ ਫਲਾਈ ਬਾਈ ਆ ਗਏ,
ਬਾਰਡਰ ਨਹੀਂ ਖੁੱਲ੍ਹੇ, ਯਾਨੀ ਕਿ ਲੈਂਡ ਬਾਰਡਰ ਨਹੀਂ ਖੁੱਲ੍ਹੇ, ਬਾਈ ਏਅਰ ਤਾਂ ਉਹ ਸੈਨੀਗਨ ਦੇ ਵਿੱਚ ਆ ਗਈ। ਮਤਲਬ ਪੂਰੀ ਤਰ੍ਹਾਂ ਸੈਨੀਗਨ ਦੇ ਵਿੱਚ ਆਪਾਂ ਮੰਨ ਨਹੀਂ ਸਕਦੇ।
ਪੂਰੀ ਤਰ੍ਹਾਂ ਨਹੀਂ।
ਅਤੇ ਇਹਦੇ ਵਿੱਚ ਕੀ ਚੇਂਜਸ ਆਏ ਨੇ, ਤੁਹਾਨੂੰ ਪਤਾ ਲੱਗਿਆ ਹੋਣਾ, ਕੋਈ ਤਨਖਾਹਾਂ ਵਧੀਆਂ ਜਾਂ ਫਿਰ ਕੋਈ ਰੂਲ ਕੰਪਨੀਆਂ ਨੇ ਬਦਲੇ, ਜਾਂ ਫਿਰ ਉਹ ਤੋਂ ਬਾਅਦ ਆਪਾਂ ਕੀ ਗੱਲ ਕਰ ਸਕਦੇ ਹਾਂ, ਜਿਵੇਂ ਕਿ TRC ਆ। TRC ਦਾ ਮੈਨੂੰ ਪਤਾ ਵੀ ਫਰਕ, ਪਹਿਲਾਂ TRC 1 ਸਾਲ ਦਾ ਬਣਦਾ ਸੀ ਅਤੇ ਨਾਨ ਸੈਨੀਗਨ TRC ਸੀਗਾ। ਹੁਣ ਜਿਹੜਾ ਰਮਾਨੀਆ ਦੇ ਵਿੱਚ ਬਣਦਾ ਉਹ 2 ਸਾਲ ਦਾ TRC ਬਣਦਾ ਅਤੇ ਉਹ ਸੈਨੀਗਨ ਜ਼ੋਨ ਦਾ TRC ਬਣਦਾ। ਤਾਂ ਉਹ ਤਨਖਾਹਾਂ ਦੇ ਵਿੱਚ ਕੋਈ ਫਰਕ ਪਿਆ?
ਤਨਖਾਹਾਂ 'ਚ ਕੋਈ ਫਰਕ ਨਹੀਂ ਪਿਆ ਹੈਗਾ, ਬਾਕੀ ਸਾਰੇ ਰੂਲ ਸੇਮ ਹੈ, ਸਿਰਫ ਇੱਕ TRC card ਦਾ ਹੀ ਚੇਂਜ ਹੋਇਆ।
TRC card ਦਾ ਰੂਲ ਫਰਕ ਪਿਆ ਬਸ।
ਹਾਂ, ਪਹਿਲਾਂ 1 ਸਾਲ ਦਾ ਬਣਦਾ ਤਾਂ ਸ਼ਨੀਗਨ ਆਣੇ ਤੋਂ ਬਾਅਦ 2 ਸਾਲ ਦਾ ਹੋ ਗਿਆ।
ਤੁਸੀਂ ਜਿਹੜੇ ਰਮਾਨੀਆ ਆ ਰਹੇ ਨੇ ਉਹਨਾਂ ਨੂੰ ਕੀ ਦੱਸਣਾ ਚਾਹੋਗੇ ਵੀ ਰਮਾਨੀਆ ਦੇ ਵਿੱਚ ਆਉਣ ਤੋਂ ਪਹਿਲਾਂ ਆਪਣੇ ਏਜੰਟ ਨਾਲ ਕੀ ਗੱਲਾਂ ਕਰੋ ਅਤੇ ਕੀ ਤੁਹਾਨੂੰ ਪੁੱਛਣਾ ਚਾਹੀਦਾ ਅਤੇ ਕਿਵੇਂ ਤੁਹਾਨੂੰ ਪ੍ਰੋਸੈਸ ਸ਼ੁਰੂ ਕਰਨਾ ਚਾਹੀਦਾ ਅਤੇ ਕਿਹੜੇ ਕੰਮ 'ਚ ਆਉਣਾ ਚਾਹੀਦਾ ਅਤੇ ਕਿਵੇਂ ਮਤਲਬ ਤੁਸੀਂ ਇੱਥੇ ਆ ਕੇ ਰਿਹਾਇਸ਼ ਕਰ ਸਕਦੇ ਹੋ ਅਤੇ ਕੀ ਕੀ ਨਾਲ ਲੈ ਕੇ ਆਈਏ ਇੰਡੀਆ ਤੋਂ। ਜਿਵੇਂ ਮੈਂ ਬਹੁਤ ਸਾਰੇ ਦੇਖਿਆ ਲੋਕ ਜਿਹੜੇ ਰਮਾਨੀਆ ਦੇ ਵਿੱਚ ਆਉਂਦੇ ਨੇ ਅਤੇ ਉਹ ਆਪਦੇ ਨਾਲ ਬੈਗ ਭਰ ਭਰ ਕੇ ਕੱਪੜੇ ਜਾਂ ਭਾਂਡੇ ਜਾਂ ਇਹ ਚੀਜ਼ਾਂ, ਭਾਂਡਾ ਕੰਪਨੀ ਪ੍ਰੋਵਾਈਡ ਕਰਦੀ ਹੋਊ ਜਿਹੜੇ ਭਾਂਡੇ ਅਤੇ ਜਿਹੜੇ ਬੈੱਡ ਹੋ ਗਿਆ, ਰਜਾਈ ਹੋ ਗਈ ਜਾਂ ਕੰਬਲ, ਤਾਂ ਇਹ ਲੈ ਕੇ ਆਉਣ ਦੀ ਲੋੜ ਨਹੀਂ।
ਭਾਂਡੇ ਦਿੰਦੀ ਕੰਪਨੀ, ਇਹ ਸਭ ਕੁਝ ਕੰਪਨੀਆਂ ਦਿੰਦੀਆਂ ਹੈ। ਇਹ ਲੈ ਕੇ ਆਉਣ ਦੀ ਆਪਣੇ ਮਤਲਬ ਗਰਮ ਕੱਪੜੇ ਜਿੱਦਾਂ ਹੋ ਗਏ, ਹਾਂ
ਗਰਮ ਆਪਦੇ ਪਾਉਣ ਦੀ ਜਾਂ ਆਪਦੀ ਜ਼ਰੂਰਤ ਦੀਆਂ ਚੀਜ਼ਾਂ ਲੈ ਕੇ ਆਓ, ਰਜਾਈਆਂ, ਕੰਬਲ ਜਾਂ ਭਾਂਡੇ ਇਹ ਚੱਕਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਹੈ ਨਾ।
ਜ਼ਰੂਰਤ ਨਹੀਂ ਹੈ।
ਅਤੇ ਉਹ ਤੋਂ ਬਾਅਦ ਕੀ ਏਜੰਟ ਨੂੰ ਕੀ ਪੁੱਛੇ ਜੇ ਕਿਸੇ ਨੇ ਆਉਣਾ ਹੋਵੇ, ਕੀ ਚੀਜ਼ਾਂ ਉਹਦੇ ਨਾਲ ਗੱਲ ਕਰ ਸਕਦਾ,
ਉਹਨਾਂ ਪੂਰੀ ਗੱਲ ਕਲੀਅਰ ਕੀਤੀ ਜਾਵੇ ਵੀ ਤਨਖਾਹ ਕਿੰਨੀ ਹੈ, ਡਿਊਟੀ ਕਿੰਨੇ ਘੰਟੇ ਹੋਣੀ ਉੱਥੇ ਅਤੇ ਰਿਹਾਇਸ਼ ਕਿਵੇਂ ਦੀ ਹੈ ਅਤੇ ਤਨਖਾਹ ਦੇ ਬਾਰੇ ਮਤਲਬ ਇਹ ਚੀਜ਼ਾਂ ਕਲੀਅਰ ਕਰਨੇ ਦੀਆਂ ਏਜੰਟ ਨਾਲ, ਕਿਉਂਕਿ ਅਗਲੇ ਉਹਦਾ ਕੰਮ ਹੁੰਦਾ ਭੇਜਣਾ, ਅਗਰ ਉਹ ਇੱਕ ਵਾਰੀ ਤੁਹਾਨੂੰ ਭੇਜਤਾ ਉਹਦੇ ਬਾਅਦ ਉਹ ਨਹੀਂ ਤੁਹਾਡੀ ਬਾਤ ਪੁੱਛਣੀ ਏਜੰਟ ਨੇ।
ਇਹ ਚੀਜ਼ਾਂ।
ਅਤੇ ਇਸ ਕਰਕੇ ਪਹਿਲਾਂ ਪੂਰੀ ਕੰਪਨੀ ਬਾਰੇ ਪਤਾ ਕਰੋ ਵੀ ਕੰਪਨੀ ਕਿਹੋ ਜਿਹੀ ਹੈ ਕਿਹੋ ਜਿਹੀ ਨਹੀਂ। ਅੱਜ ਕੱਲ੍ਹ ਗੂਗਲ 'ਤੇ ਸਭ ਕੁਝ ਨਿਕਲ ਜਾਂਦਾ ਹੈਗਾ ਕੰਪਨੀ ਬਾਰੇ, ਵਰਕ ਪਰਮਿਟ ਆਉਂਦਾ।
ਮੈਂ ਤੁਹਾਨੂੰ ਇੱਕ ਮਿੰਟ ਰੋਕਣਾ ਚਾਹੁੰਦਾ। ਜੇ ਕਿਸੇ ਨੂੰ ਰਮਾਨੀਆ ਬਾਰੇ ਕੁਛ ਵੀ ਪੁੱਛਣਾ ਹੋਵੇ, ਜੇ ਕੋਈ ਵੀ ਗੱਲ ਕਰਨੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ, ਆਪਾਂ ਨੂੰ ਮੇਲ ਕਰ ਸਕਦਾ ਅਤੇ ਮੈਸੇਜ ਕਰਕੇ ਪੁੱਛ ਸਕਦਾ।
ਹਾਂ, ਕਰ ਸਕਦੇ।
ਅਤੇ ਤੁਹਾਡੇ ਕੋਲ ਰਮਾਨੀਆ ਦਾ 1.5 ਸਾਲ ਦਾ ਐਕਸਪੀਰੀਅੰਸ, ਤੁਹਾਡੇ ਕੋਲ 2 TRC card ਨੇ, ਤਾਂ ਮੇਰੇ ਕੋਲ ਵੀ ਰਮਾਨੀਆ ਦਾ ਐਕਸਪੀਰੀਅੰਸ ਹੈਗਾ। ਅਤੇ ਹੁਣ ਤੁਸੀਂ ਕਿਹੜੀ ਕੰਟਰੀ ਦੇ ਵਿੱਚੋਂ?
ਪੋਲੈਂਡ, ਪੋਲੈਂਡ ਵਿੱਚ।
ਹੁਣ ਤੁਸੀਂ ਪੋਲੈਂਡ, ਯੂਰਪ ਵਿੱਚ ਐਂਟਰ ਹੋ ਗਏ।
ਹਾਂਜੀ,
ਅਤੇ ਠੀਕ ਹੈ ਜੀ। ਅਤੇ ਤੁਸੀਂ ਦੱਸੋ ਕੀ ਦੱਸਦੇ ਸੀ ਵੀ ਮਤਲਬ ਕੀ ਏਜੰਟ ਨਾਲ ਗੱਲ,
ਵੀ ਏਜੰਟ ਨਾਲ ਪੂਰੀ ਕਲੀਅਰੈਂਸ ਗੱਲ ਕਰ ਲਓ, ਮਤਲਬ ਤਨਖਾਹ ਹੋ ਗਈ, ਰਿਹਾਇਸ਼ ਬਾਰੇ ਅਤੇ ਕਿਹੜਾ ਕੰਮ ਹੈ, ਕਿਹੜੀ ਕੰਪਨੀ ਹੈ, ਮਤਲਬ ਸਭ ਕੁਝ ਕਲੀਅਰ ਕਰਨਾ ਚਾਹੀਦਾ ਏਜੰਟ ਨਾਲ।
ਸਭ ਕੁਝ ਪਹਿਲਾਂ ਪੁੱਛਣਾ ਚਾਹੀਦਾ।
ਇਹ 'ਚ ਡਰਨੇ ਵਾਲੀ ਕੋਈ ਗੱਲ ਨਹੀਂ, ਆਪਾਂ ਪੈਸੇ ਦੇ ਕੇ ਆ ਰਹੇ ਹਾਂ, ਕੋਈ ਫਰੀ 'ਚ ਨਹੀਂ ਆ ਰਹੇ ਏਜੰਟ ਨੂੰ, ਆਪਾਂ ਪੈਸੇ ਦੇਣੇ ਹੈਗੇ।
ਨਹੀਂ, ਬਹੁਤ ਬੰਦੇ ਜਿਹੜੇ ਮਤਲਬ ਗਰੀਬ ਘਰਾਂ ਦੇ ਹੁੰਦੇ ਆ, ਅਤੇ ਉਹ ਇਹ ਸੋਚਦੇ ਨੇ ਵੀ ਜੇ ਅਸੀਂ ਏਜੰਟ ਨੂੰ ਕੁਛ ਮੰਦਾ ਚੰਗਾ ਬੋਲਾਂਗੇ ਤਾਂ ਉਹ ਸਾਡੇ ਨਾਲ ਕੋਈ ਫਰਕ ਕੱਢੂਗਾ, ਕਾਸ਼ ਕੱਢ ਕੇ ਸਾਨੂੰ ਕਿਸੇ ਮਾੜੀ ਕੰਪਨੀ 'ਚ ਭੇਜ ਦੂ ਜਾਂ ਕੁਛ ਵੀ। ਤਾਂ ਇਹ ਚੀਜ਼ਾਂ ਤੋਂ ਡਰਨਾ ਨਹੀਂ ਚਾਹੀਦਾ। ਮਤਲਬ ਥੋੜ੍ਹੇ
ਇਹ 'ਚ ਡਰਨਾ ਕੋਈ ਡਰਨੇ ਦੀ ਕੋਈ ਗੱਲ ਨਹੀਂ ਹੈਗੀ ਇਸ ਚੀਜ਼ ਦੀ।
ਤਾਂ ਆਪਣੀ ਜਿਹੜੀ ਚੀਜ਼ ਆ, ਮੁੜ ਕੇ ਤੁਸੀਂ ਜਾ ਕੇ ਕਿਸੇ ਕੰਟਰੀ 'ਚ ਇਕੱਲਿਆਂ ਨੇ ਰਹਿਣਾ, ਤਾਂ ਉਹਦੀ ਪਹਿਲਾਂ ਸਾਰੀ ਪੁੱਛਗਿੱਛ ਕਰਨੀ ਚਾਹੀਦੀ ਹੈ।
ਹੂੰ। ਕਰਨੀ ਚਾਹੀਦੀ।
ਤਾਂ ਇੱਕ ਨਹੀਂ ਕਿਸੇ ਏਜੰਟ 'ਤੇ ਭਰੋਸਾ ਕਰਕੇ ਜਾਂ ਅੱਖਾਂ ਮੀਚ ਕੇ ਕਿਸੇ 'ਤੇ ਵੀ ਭਰੋਸਾ ਕਰਕੇ ਆਪਦਾ ਦੇਸ਼ ਨਹੀਂ ਛੱਡਣਾ ਚਾਹੀਦਾ।
ਕਿਉਂਕਿ ਅੱਜ ਕੱਲ੍ਹ ਫਰੋਡਬਾਜ਼ੀ ਬਹੁਤ ਹੈ।
ਬਹੁਤ ਫਰੋਡ ਬਾਈ।
ਹਾਂ, ਏਜੰਟੀ ਦੇ ਕੰਮ 'ਚ ਜ਼ਿਆਦਾ ਕਰਕੇ ਫਰੋਡਬਾਜ਼ੀ ਹੈ।
ਤੁਸੀਂ ਵੀ ਦੇਖਿਆ ਹੋਣਾ ਕਈ ਮੁੰਡੇ ਜਿਹੜੇ ਆਪਦੀਆਂ ਕੰਟਰੀਆਂ ਛੱਡ ਕੇ ਦੂਜੀਆਂ ਕੰਟਰੀਆਂ ਜਾਂਦੇ, ਪਹਿਲਾਂ ਉਹਨਾਂ ਨੂੰ ਗੱਲਾਂ ਬਹੁਤ ਹੋਰ ਤਰ੍ਹਾਂ ਦੀਆਂ ਸੁਣਨ ਨੂੰ ਮਿਲਦੀਆਂ ਨੇ।
ਹਾਂਜੀ ਹਾਂਜੀ।
ਇੰਡੀਆ ਤੋਂ ਸਾਈਨ ਹੁੰਦੇ ਨੇ, ਕਿਸੇ ਹੋਰ ਤਨਖਾਹ 'ਤੇ ਸਾਈਨ ਹੁੰਦੇ ਨੇ, ਗੱਲਾਂ ਬਹੁਤ ਹੋਰ ਹੁੰਦੀਆਂ ਨੇ, ਨਿਕਲਦਾ ਕੁਛ ਹੋਰ ਆ।
ਕੁਛ ਹੋਰ ਦੱਸਿਆ ਜਾਂਦਾ, ਨਿਕਲਦਾ ਕੁਛ ਹੋਰ ਹੈ ਉੱਥੇ ਜਾ ਕੇ।
ਅਤੇ ਜਿਹੜਾ ਰਮਾਨੀਆ ਦੇ ਵਿੱਚ ਲੋਕ ਨੇ, ਕਮਿਊਨੀਕੇਸ਼ਨ ਜਿਵੇਂ ਆਪਾਂ ਕਹਿੰਦੇ ਹਾਂ ਸੁਸਾਇਟੀ, ਜਿਹੜੇ ਲੋਕ ਨੇ ਉਹ ਕਿਹੋ ਜਿਹੇ ਨੇ?
ਲੋਕ ਵਧੀਆ ਹੈ।
ਮਤਲਬ ਤੁਸੀਂ ਕਹਿੰਦੇ ਹੋ ਵੀ ਲੋਕ ਵਧੀਆ ਨੇ, ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਲੋਕ ਵਧੀਆ, ਜਿਹੜੇ ਮਾਲਕ ਨੇ ਉਹ ਸਹੀ ਨਹੀਂ ਕਰਦੇ।
ਹੂੰ। ਮਾਲਕ ਸਹੀ ਨਹੀਂ ਹੈ, ਕੁਛ ਸਹੀ ਵੀ ਹੈਗੀਆਂ ਕੁਛ ਕੰਪਨੀਆਂ, ਸਾਰੀਆਂ ਨੂੰ ਨਹੀਂ ਕਹਿ ਸਕਦੇ ਅਸੀਂ, ਵਿੱਚ ਕੰਪਨੀਆਂ ਬਹੁਤ ਵਧੀਆ ਵੀ ਹੈਗੀਆਂ।
ਸਾਰੀਆਂ ਨੇ ਜਿਹੜੇ ਲੋਕਲ ਲੋਕ ਨੇ ਉੱਥੇ ਦੇ, ਜਿਹੜੇ ਆਮ ਵਾਸੀ ਨੇ, ਉਹ ਉਹਨਾਂ ਦਾ ਸੁਭਾਅ ਕਿਹੋ ਜਿਹਾ?
ਲੋਕਲ ਲੋਕ, ਹਾਂ, ਜਿਹੜੇ ਮੇਰਾ ਐਕਸਪੀਰੀਅੰਸ ਆ, ਜਿਹੜੇ ਸਾਡੇ ਨਾਲ ਕੰਮ ਕਰਦੇ ਤੇ ਉਹ ਤਾਂ ਬਹੁਤ ਹੀ ਵਧੀਆ ਲੋਕ ਤੇ ਬਹੁਤ ਹੈਲਪ ਕੀਤੀ ਬੰਦਿਆਂ ਨੇ ਸਾਡੀ। ਲੋਕ ਜਿਹੜੇ ਕੰਪਨੀ ਸਾਡੇ ਨਾਲ ਕਰਦੇ ਸੀ ਕੰਮ, ਬਹੁਤ ਵਧੀਆ ਸੀ।
ਠੀਕ।
ਹੂੰ।
ਅਤੇ ਕੰਮ ਦੇ ਵਿੱਚ ਜਿਵੇਂ ਹੁਣ ਤੁਸੀਂ ਬਿਮਾਰ ਹੋ ਜਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਸਰੀਰਕ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਉੱਥੇ ਹੋਸਪਿਟਲ ਵਿੱਚ, ਗੌਰਮੈਂਟ ਹੋਸਪਿਟਲ ਦੇ ਵਿੱਚ ਜਾਂਦੇ ਹੋ ਜਾਂ ਫਿਰ ਮੈਡੀਕਲ ਤੋਂ ਦਵਾਈ ਲੈਂਦੇ ਹੋ ਜਾਂ ਫਿਰ ਤੁਹਾਡੀ ਕੰਪਨੀ ਤੁਹਾਨੂੰ ਮੈਡੀਕਲ ਸਹੂਲਤ ਦਿੰਦੀ ਹੈ?
ਗੌਰਮੈਂਟ ਹੋਸਪਿਟਲ 'ਚ ਵੀ ਜਾ ਸਕਦੇ ਤੁਸੀਂ, ਮੈਡੀਕਲ 'ਤੇ ਵੀ ਲੈ ਸਕਦੇ ਦਵਾਈ।
ਮਤਲਬ ਕੰਪਨੀ ਤੁਹਾਡੀ ਹੈਲਪ ਨਹੀਂ ਕਰਦੀ, ਤੁਸੀਂ ਆਪ ਹੀ ਤੁਹਾਨੂੰ ਆਪਦੀ ਹੈਲਪ।
ਹਾਂ, ਮੈਡੀਕਲ ਤੁਹਾਡਾ ਆਪਣਾ ਹੀ ਹੈ ਉੱਥੇ।
ਪਰ ਜਦੋਂ ਏਜੰਟ ਭੇਜ ਦਿੰਦਾ ਉਹ ਕਹਿੰਦੇ ਨੇ ਮੈਡੀਕਲ ਕੰਪਨੀ ਇੱਦਾਂ ਦਾ ਨਹੀਂ ਗਾ, ਯਾਨੀ ਕਿ ਉਹ ਮੈਡੀਕਲ ਤੁਹਾਨੂੰ
ਹਾਂ, ਪਰ ਇੱਦਾਂ ਦਾ ਨਹੀਂ ਹੈ। ਨਹੀਂ, ਮੈਡੀਕਲ ਤੁਹਾਡਾ ਆਪਣਾ ਖਰਚਾ ਜੋ ਵੀ ਹੈਗਾ, ਤੁਹਾਨੂੰ ਕੁਛ ਵੀ ਹੋ ਗਿਆ, ਤੁਹਾਡਾ ਮੈਡੀਕਲ ਤੁਹਾਨੂੰ ਆਪਣਾ ਖਰਚੇ 'ਤੇ ਹੀ ਕਰਨਾ ਪੈਣਾ ਹੈਗਾ।
ਆਪਣੇ ਖਰਚੇ 'ਤੇ ਕਰਨਾ ਪੈਣਾ।
ਹੂੰ।
ਅਤੇ ਠੀਕ ਹੈ। ਮਤਲਬ ਕਈ ਹੁਣ ਏਜੰਟ ਆਪਾਂ ਦੇਖਦੇ ਹਾਂ, ਉਹ ਬਹੁਤ ਸਾਰੀਆਂ ਕੁੜੀਆਂ ਨੂੰ ਮਤਲਬ ਅੱਜ ਕੱਲ੍ਹ ਰਮਾਨੀਆ ਦੇ ਵਿੱਚ ਜੋਬ ਕਹਿੰਦੇ ਨੇ ਵੀ ਨਰਸਿੰਗ ਦੇ ਬੇਸ 'ਤੇ ਜੋਬ ਆ ਜਾਂ ਫਿਰ ਹਾਊਸਕੀਪਰ ਦੇ ਵਿੱਚ ਜੋਬ ਆ, ਜਾਂ ਆਪਾਂ ਕਹਿ ਦਿੰਦੇ ਹਾਂ ਹੋਰ ਫੂਡ ਪੈਕਿੰਗ ਦੇ ਵਿੱਚ ਕਈ ਜੋਬਾਂ ਮਤਲਬ ਇੰਡੀਆ ਕੁੜੀਆਂ ਨੂੰ ਵੀ ਦੱਸੀਆਂ ਜਾ ਰਹੀਆਂ ਨੇ ਵੀ ਤੁਸੀਂ ਰਮਾਨੀਆ ਦੇ ਵਿੱਚ ਐਂਟਰ ਕਰ ਲਓ, ਹੈ ਨਾ, ਵੀ ਇੱਕ ਯੂਰਪ ਦਾ ਦੇਸ਼ ਹੈ ਅਤੇ ਹੁਣ ਸੈਨੀਗਨ ਦੇ ਵਿੱਚ ਆ ਗਿਆ ਤਾਂ ਬਹੁਤ ਵਧੀਆ। ਤੁਹਾਡਾ ਕੀ ਕਹਿਣਾ ਵੀ ਕੁੜੀਆਂ ਨੂੰ ਰਮਾਨੀਆ ਵਿੱਚ ਅੱਜ ਦੀ ਡੇਟ 'ਚ ਆਉਣਾ ਚਾਹੀਦਾ? ਮਤਲਬ ਆਹ ਜਿਹੜੇ ਤੁਸੀਂ ਦੇਖ ਕੇ ਆਏ ਹਾਲਾਤ, ਤਾਂ ਰਮਾਨੀਆ ਦੇ ਵਿੱਚ ਕੁੜੀਆਂ ਨੂੰ ਸਹੀ ਹੈ? ਕਿਉਂਕਿ ਇੰਡੀਅਨ ਬਹੁਤ ਘੱਟ ਨੇ, ਹੈਲਪ ਨਹੀਂ ਲੈ ਸਕਦਾ ਇੱਕ ਦੂਜੇ ਦੀ ਬੰਦਾ।
ਨਹੀਂ ਸਹੀ ਹੈ ਕੁੜੀਆਂ ਨੂੰ ਉੱਥੇ।
ਕੁੜੀਆਂ ਨੂੰ ਹਜੇ ਸਹੀ ਨਹੀਂ।
ਨਹੀਂ,
ਕਿਉਂ ਨਹੀਂ ਸਹੀ?
ਕਿਉਂਕਿ ਉੱਥੇ ਬਹੁਤ ਸ਼ੋਸ਼ਣ ਜਿਹਾ ਕੀਤਾ ਜਾਂਦਾ ਹੈ ਕੰਪਨੀਆਂ 'ਚ, ਮਤਲਬ ਤਨਖਾਹਾਂ ਜਿੱਦਾਂ ਹੋ ਗਈਆਂ, ਰਹਿਣ ਸਹਿਣ ਠੀਕ ਨਹੀਂ ਹੁੰਦਾ ਹੈਗਾ।
ਤਨਖਾਹਾਂ, ਰਹਿਣ ਸਹਿਣ ਠੀਕ ਨਹੀਂ ਗਾ,
ਕਿਉਂਕਿ ਮੁੰਡੇ ਤਾਂ ਆਪਣਾ ਕਰ ਲੈਂਦੇ ਹੈਗੇ ਕੁਛ ਨਾ ਕੁਛ, ਪਰ ਕੁੜੀਆਂ ਦਾ ਔਖਾ ਹੁੰਦਾ ਇਕੱਲੀਆਂ ਦਾ।
ਤਨਖਾਹ ਨਹੀਂ ਮਿਲਦੀ, ਮੁੰਡਾ ਮੰਗ ਕੇ ਇੱਕ ਦੂਜੇ ਤੋਂ ਸਾਰ ਲੈਂਦੇ ਨੇ,
ਹਾਂ, ਕਰ ਲੈਂਦੇ ਹੈਗੇ, 3-3 ਮਹੀਨੇ ਕੰਪਨੀਆਂ ਤਨਖਾਹਾਂ ਨਹੀਂ ਦਿੰਦੀਆਂ ਹੈਗੀਆਂ ਵਿੱਚ।
ਤਨਖਾਹ ਨਹੀਂ ਦਿੰਦੀਆਂ।
ਇਸ ਕਰਕੇ ਕੁੜੀਆਂ ਦਾ ਥੋੜ੍ਹਾ ਮੁਸ਼ਕਿਲ ਹੈ।
ਕੁੜੀਆਂ ਦਾ ਮੁਸ਼ਕਿਲ ਹਜੇ ਨਹੀਂ ਆਉਣਾ ਚਾਹੀਦਾ।
ਮੁਸ਼ਕਿਲ ਹਾਲੇ ਨਹੀਂ ਆਉਣਾ ਯਾਰ।
ਹਾਂ, ਜੇ ਗਰੁੱਪ ਦੇ ਵਿੱਚ ਆਉਂਦੀਆਂ ਨੇ ਤਾਂ ਕੋਈ ਚੱਕਰ ਨਹੀਂ, ਇਕੱਲੀ ਕੁੜੀ ਦਾ ਔਖਾ ਨਹੀਂ।
ਫਿਰ ਠੀਕ ਹੈ, ਇਕੱਲੀ ਕੁੜੀ ਦਾ ਜ਼ਿਆਦਾ ਔਖਾ ਹੈ। ਔਖਾ, ਹਾਂ।
ਇੱਕ ਮੇਰੇ ਫਰੈਂਡ ਨੇ ਮੈਨੂੰ ਗੱਲ ਦੱਸੀ, ਉੱਥੇ ਇੱਕ ਇੰਡੀਅਨ ਕੁੜੀ ਸੀਗੀ, ਹਾਊਸ ਕੀਪਿੰਗ ਉਹਦੇ ਵਿੱਚ ਆਈ ਹੋਈ ਸੀਗੀ ਨਾ, ਹਾਂ, ਉਹ ਸਫਾਈ ਜਾਂ ਕੁਛ ਵੀ, ਤਾਂ ਉਹ ਇਕੱਲੀ ਸੀਗੀ, ਤਾਂ ਉਹਦਾ ਮਾਲਕ ਵੀ ਉਹ ਚਲੋ ਲੇਡੀਜ਼ ਦੇ ਅੰਡਰ ਜੋਬ ਕਰਦੀ ਸੀਗੀ, ਤਾਂ ਜਿਹੜੀ ਉਹਦੀ ਮਾਲਕਣ ਸੀ ਉਹਦਾ TRC ਉਹ ਸਵਾ ਸਾਲ ਹੋ ਗਏ ਸੀ ਅਤੇ ਉਹਨੂੰ TRC ਨਹੀਂ ਮਿਲਿਆ ਅਤੇ ਉਹਦਾ ਮਾਲਕ ਉਹਨੂੰ ਅਪਲਾਈ ਨਹੀਂ ਸੀ ਕਰ ਰਿਹਾ ਅਤੇ ਉਹਨੂੰ ਦੱਬ ਦੱਬ ਕੇ ਰੱਖੀ ਗਏ।
ਹਾਊਸ ਕੀਪਿੰਗ। ਹੂੰ।
ਮਤਲਬ ਜਿਵੇਂ ਤਨਖਾਹ ਉਹਦੀ ਲੱਗ ਕੇ ਆਈ ਸੀਗੀ 60,000 ਰੁਪਈਆ ਅਤੇ ਉਹਨੂੰ 45,000 ਦੇਈ ਗਏ ਅਤੇ ਉਹਦੀਆਂ ਛੁੱਟੀਆਂ ਦੇ ਪੈਸੇ ਕੱਟੀ ਗਏ ਅਤੇ ਉਹਨੂੰ ਰਿਹਾਇਸ਼ ਜਿਹੜੀਆਂ ਚੀਜ਼ਾਂ ਕਹੀਆਂ ਸੀ ਉਹ ਨਹੀਂ ਸੀ ਦਿੰਦੇ। ਮਤਲਬ ਉਹ ਬਹੁਤ ਦੁਖੀ ਹੋ ਕੇ ਫਿਰ ਇੰਡੀਆ ਗਈ ਆ।
ਇਹ ਹੁੰਦਾ ਭਾਜੀ, ਇਹ ਹੁੰਦਾ ਇੱਦਾਂ ਹੈਗਾ, ਇਹ
ਇਹ ਹੈਗਾ, ਇਹ ਬਹੁਤ ਸਾਰੇ ਲੋਕ ਇਹ ਚੀਜ਼ਾਂ ਉੱਥੇ ਕਰਦੇ ਆ,
ਕਰਦੇ ਆ ਇਹ ਮਾਲਕ।
ਮਾਲਕ ਕਰਦੇ ਨੇ। ਅਤੇ ਆਪਾਂ ਗੱਲ ਕਰੀਏ ਜਿਵੇਂ ਕਿ ਆਪਣੇ ਇੰਡੀਆ ਦੇ ਵਿੱਚ ਆਪਾਂ ਦੇਖਦੇ ਹਾਂ, ਇੰਡੀਆ ਦੇ ਵਿੱਚ ਆਪਾਂ ਨੂੰ ਜਗ੍ਹਾ ਜਗ੍ਹਾ 'ਤੇ ਆਪਾਂ ਨੂੰ ਮਿਲ ਜਾਂਦਾ ਵੀ ਹਾਂ ਲੋਕ ਫਰੀ ਬੈਠੇ ਆ, ਜਾਂ ਹੁਣ ਕੈਨੇਡਾ 'ਚ ਆਪਾਂ ਦੇਖਦੇ ਹਾਂ ਵਿਹਲੇ ਬੈਠੇ ਨੇ ਲੋਕ, ਹੈ ਨਾ। ਤਾਂ ਰਮਾਨੀਆ ਦੇ ਵਿੱਚ ਕਿਵੇਂ ਆ ਵੀ ਲੋਕ ਇੱਕ ਉੱਥੇ ਹੈਗਾ ਵੀ ਜੇ ਤੁਸੀਂ ਜਾਂਦੇ ਹੋ ਕਿਤੇ ਵੋਕ 'ਤੇ ਜਾਂਦੇ ਹੋ ਜਾਂ ਕਿਤੇ ਜਾਂਦੇ ਹੋ ਤਾਂ ਤੁਹਾਨੂੰ ਕੋਈ ਫਰੀ ਬੈਠਾ ਮਿਲਦਾ?
ਨਹੀਂ ਮਿਲਦੇ, ਸਾਰੇ ਆਪਣੇ ਕੰਮਾਂ 'ਚ ਬਿਜੀ ਹੈ।
ਉਹ ਆਪਦੇ 'ਚ ਬਿਜੀ, ਉਹ ਆਪਦੇ ਕੰਮਾਂ 'ਚ।
ਹਰ ਕੋਈ ਕੰਮ ਕਰਦਾ ਉੱਥੇ, ਚਾਹੇ ਲੇਡੀਜ਼ ਹੈ, ਲੋਕਲ ਲੋਕ ਹੈ, ਜਿੱਦਾਂ ਵੀ ਉਹਨਾਂ ਦੀ ਗੱਲ ਕਰ ਰਿਹਾ ਮੈਂ, ਲੇਡੀਜ਼ ਹੋ ਗਿਆ ਅਤੇ ਜਿੱਦਾਂ ਵੀ ਬੰਦੇ ਹੋ ਗਏ, ਸਾਰੇ ਕੰਮ ਕਰਦੇ ਹੈਗੇ ਉੱਥੇ।
ਅੱਛਾ, ਆਪਾਂ ਗੱਲ ਕਰੀਏ ਸਿਹਤ ਨੂੰ ਲੈ ਕੇ, ਆਪਣੇ ਇੰਡੀਆ ਦੇ, ਆਪਾਂ ਇੰਡੀਅਨ ਦਾ ਜਿਹੜਾ ਮੇਨ ਆ, ਜਿਹੜਾ ਅੱਜ ਦਾ ਇਹ ਸਵਾਲ ਆ, ਹਰੇਕ ਦੇਸ਼ਾਂ ਵਿੱਚ ਇੰਡੀਅਨਸ ਜਾਂਦੇ ਨੇ, ਤਾਂ ਆਲ ਓਵਰ ਸਾਰੇ ਵਰਲਡ ਦੇ ਵਿੱਚ ਇੰਡੀਅਨਸ ਅਤੇ ਪੰਜਾਬੀ ਪਹੁੰਚੇ ਹੋਏ ਨੇ, ਤਾਂ ਉਹ ਜਾ ਕੇ ਦੇਖਦੇ ਨੇ ਵੀ ਸਾਡੇ ਸਰੀਰਾਂ ਅਤੇ ਇਹਨਾਂ ਦੇ ਸਰੀਰਾਂ 'ਚ ਕਿੰਨਾ ਫਰਕ ਆ, ਕਿੰਨਾ ਫਰਕ ਲੱਗਦਾ, ਫਿੱਟ ਨੇ ਇਹ, ਐਂ ਨੇ।
ਹਾਂਜੀ, ਪਹੁੰਚੇ ਹੋਏ ਨੇ।
ਮਤਲਬ ਤੁਸੀਂ ਰਮਾਨੀਆ ਦੇ ਵਿੱਚ ਸਾਰੇ ਫਿੱਟ ਹੀ ਦੇਖੇ ਨੇ ਜਾਂ ਫਿਰ ਉੱਥੇ ਵੀ ਜਾਂ ਮੋਟਾਪੇ ਦਾ ਸ਼ਿਕਾਰ ਜਾਂ ਕੋਈ ਦੇਖਿਆ?
ਨਹੀਂ ਹੈਗੇ ਉੱਥੇ ਵੀ ਮੋਟਾਪੇ ਵਾਲੇ ਹੈ, ਹੈਗੇ ਆ।
ਮੋਟਾਪੇ ਵਾਲੇ ਹੈਗੇ ਅਤੇ ਜ਼ਿਆਦਾਤਰ ਲੋਕ ਫਿੱਟ ਨੇ,
ਜ਼ਿਆਦਾਤਰ ਫਿੱਟ ਹੈ, ਕਿਉਂਕਿ ਲੋਕ ਸੈਰ ਸੂਰ ਸਵੇਰੇ ਸ਼ਾਮ ਵਧੀਆ ਕਰਦੇ ਹੈਗੇ, ਜਿੰਮ ਜਾਂਦੇ ਹੈਗੇ, ਜ਼ਿਆਦਾਤਰ ਫਿੱਟ ਹੈ, ਫਿੱਟ ਹੈ, ਆਪਣੇ ਸਰੀਰ ਦਾ ਬਹੁਤ ਦੇਖਭਾਲ ਕਰਦੇ ਹੈਗੇ।
ਜ਼ਿਆਦਾਤਰ ਫਿੱਟ ਨੇ ਉੱਥੇ। ਆਪਦੇ ਸਰੀਰ ਦੀ ਦੇਖਭਾਲ, ਖਾਣ ਪੀਣ ਦਾ ਧਿਆਨ ਰੱਖ।
ਖਾਣ ਪੀਣ ਦਾ ਧਿਆਨ ਹੈ ਪੂਰਾ।
ਠੀਕ, ਚਲੋ ਹੋਰ ਕੋਈ ਗੱਲ ਤੁਸੀਂ ਰਮਾਨੀਆ ਬਾਰੇ ਦੱਸਣੀ ਹੋਵੇ ਜਾਂ ਆਪਦੇ ਬਾਰੇ ਕੋਈ ਗੱਲ ਦੱਸਣੀ ਹੋਵੇ?
ਬਸ ਕੁਛ ਨਹੀਂ, ਇਹੀ ਵੀ ਆਪਣਾ ਰਮਾਨੀਆ ਆਉਣਾ, ਦੇਖ ਸੋਚ ਕੇ ਆਓ, ਪੂਰਾ ਪਤਾ ਕਰਕੇ ਆਓ ਕੀ ਹੈ ਕਿਆ ਨਹੀਂ, ਤੁਹਾਡੇ ਏਜੰਟ ਨਾਲ ਪੂਰਾ ਕਲੀਅਰ ਕਰਕੇ ਆਓ। ਅਸੀਂ ਇਹੀ ਗੱਲ ਤੁਹਾਨੂੰ ਕਹਿ ਸਕਦੇ ਹੈਗੇ ਬਸ, ਧੋਖੇ 'ਚ ਨਾ ਰਹੋ ਤੁਸੀਂ।
ਧੋਖੇ 'ਚ ਨਾ ਰਹੋ।
ਹਾਂ।
ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਸਾਡੇ ਪ੍ਰੋਗਰਾਮ 'ਚ ਪਹੁੰਚੇ। ਇਹ ਸਾਡਾ ਪਹਿਲਾ ਪ੍ਰੋਗਰਾਮ ਸੀ ਦੇਸ਼ ਵਿਦੇਸ਼ ਦਾ, ਅਤੇ ਦੇਸ਼ ਵਿਦੇਸ਼ ਪ੍ਰੋਗਰਾਮ ਅੱਜ ਸ਼ੁਰੂ ਕੀਤਾ ਸੀ ਨੇ, ਅਤੇ ਤੁਸੀਂ ਸਾਡੇ ਪਹਿਲੇ ਆਏ ਹੋ ਜਿਹੜੇ ਸ਼ੁਰੂਆਤ ਕੀਤੀ ਹੈ ਤੁਹਾਡੇ ਤੋਂ, ਅਤੇ ਬਹੁਤ ਬਹੁਤ ਧੰਨਵਾਦ।
ਅੱਛਾ,
ਸਤਿ ਸ਼੍ਰੀ ਅਕਾਲ ਤੁਹਾਡਾ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਅਤੇ ਇਹ ਸਾਡਾ ਪ੍ਰੋਗਰਾਮ ਦੇਸ਼ ਵਿਦੇਸ਼ ਇਹ ਆਉਂਦਾ ਰਹੂਗਾ, ਅਤੇ ਅੱਜ ਸਾਡੇ ਨਾਲ ਮਨੀਸ਼ ਜੀ ਨੇ, ਅਤੇ ਅਗਲੀ ਵਾਰ ਅਸੀਂ ਕਿਸੇ ਹੋਰ ਦੇਸ਼ ਬਾਰੇ ਜਾਣਕਾਰੀ ਲੈ ਕੇ ਪਹੁੰਚਾਂਗੇ, ਅਤੇ ਇਹ ਹਰੇਕ ਹਫ਼ਤੇ ਦੀ ਹਫ਼ਤੇ ਪ੍ਰੋਗਰਾਮ ਸਾਡਾ ਆਉਂਦਾ ਰਹੂਗਾ ਅਤੇ ਤੁਸੀਂ ਸੁਣਦੇ ਰਹੋ। ਤਾਂ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।